ਹੁਣ ਪਾ ਦੇ ਕੱਪੜੇ ਸੁੱਕਣੇ।
ਹਾਂ ਪੁੱਤ, ਪਾ ਦੇ। ਹੋਰ ਬੱਦਲਵਾਈ ਜੀ ਹੋਈ ਪਈ ਆ, ਮੈਨੂੰ ਆਏਗਾ ਵੀ ਚੱਕਣੇ ਨਾ ਪੈ ਜਾਣ।
ਫਿਰ ਦੂਜੇ ਪਏ ਉਹ ਵੀ ਚੱਕ ਲਿਆ। ਚਲ ਕੋਸ਼ਿਸ਼ ਇਕੱਠੇ ਕਰ ਲਾਂਗੇ, ਇੱਕ ਵਾਰੀ ਹਵਾ ਜੀ ਨਿਕਲ ਜੂਗੀ ਇਹਨਾਂ ਵਿੱਚੋਂ।
ਹਾਂ ਚੱਲ।
ਮੈਂ ਦੂਜੇ ਵੀ ਲੈ ਕੇ ਨਹੀਂ ਹੋਰ ਪਏ ਨੇ।
ਹਾਂ ਚੱਕ ਲਿਆ, ਪਾ ਦਿੰਨੀ ਆ, ਉਹ ਪਾ ਦਿੰਨੀ ਆ।
ਜੀਤੀ।
ਮੈਂ ਕਿਹੋ ਜੀ ਮਾਂ ਜਿਹੜਾ ਆਪਦੇ ਹੱਥੀਂ ਆਪਦੀ ਧੀ ਦਾ ਘਰ ਪੱਟਿਆ।
ਮਾਂ, ਮਾਂ ਚੁੱਪ ਕਰ ਜਾ, ਤੂੰ ਕਿਉਂ ਜੀਤੀ ਨੂੰ ਰਵਾਈ ਜਾਂਦੀ ਆ? ਉਹ ਤਾਂ ਵਿਚਾਰੀ ਬਾਹਰੋਂ ਹੁਣੇ ਆਈ ਆ ਹਜੇ।
ਨਾ ਪੁੱਤ, ਤੈਂ ਨਹੀਂ ਰੋਣਾ। ਮੈਂ ਤੇਰੀਆਂ ਅੱਖਾਂ 'ਚ ਹੁਣ ਹੰਝੂ ਨਹੀਂ ਦੇਖ ਸਕਦੀ। ਬਹੁਤ ਅੱਖਾਂ ਦੇਖ ਲਈਆਂ ਪੁੱਤ ਤੈਂ।
ਮਾਂ, ਮੈਂ ਜਿੱਥੇ ਵੀ ਗਈ ਸੀ ਸਾਰਾ ਕੁਝ ਭੁੱਲਣ ਗਈ ਸੀ ਤੇ ਮੈਂ ਉਹ ਗੱਲਾਂ ਸਾਰੀਆਂ ਭੁੱਲ ਗਈ। ਜੋ ਹੋਇਆ ਚੰਗੇ ਲਈ ਹੋਇਆ। ਜੇ ਮੈਂ ਉੱਥੇ ਰਹਿੰਦੀ ਤਾਂ ਵੀ ਮੇਰੀ ਜ਼ਿੰਦਗੀ ਨਰਕ ਸੀ। ਘੱਟੋ ਘੱਟ ਉਰੇ ਸੁੱਖ ਤਾਂ ਦੇਖ ਲੂੰਗੀ ਮੈਂ ਦੋ ਪਲ।
ਹਾਂ, ਸਹੀ ਕਿਹਾ ਪੁੱਤ, ਹੁਣ ਤੇਰੇ ਨਾਲ ਮਾੜੇ ਦਿਨ ਖਤਮ ਹੋ ਗਏ। ਹੁਣ ਮੇਰੀ ਧੀ ਦੀ ਅਗਲੀ ਜ਼ਿੰਦਗੀ 'ਚ ਰੱਬ ਬਸ ਖੁਸ਼ੀਆਂ ਹੀ ਖੁਸ਼ੀਆਂ ਪਾਵੇ।
ਚਲ ਆ ਜਾ, ਅੰਦਰ ਆ ਜਾ।
ਹਾਂ ਪੁੱਤ।
ਮਾਂ।
ਇੱਥੇ ਮਨਿੰਦਰ ਦੀ ਲੈ ਕੇ ਨਹੀਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਂ ਪਾਣੀ ਲੈ ਕੇ ਆਉਣੀ ਜੀ।
ਕਿਵੇਂ ਰਹੀ ਯਾਤਰਾ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਰਹੀ ਯਾਤਰਾ ਤੇਰੀ?
ਬਹੁਤ ਵਧੀਆ ਰਹੀ ਵੀਰੇ।
ਅੱਛਾ।
ਬਹੁਤ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜਾ ਕੇ। ਮੈਂ ਤਾਂ ਜ਼ਿੰਦਗੀ 'ਚ ਇਹ ਜਿਹਾ ਕੁਛ ਦੇਖਿਆ ਹੀ ਨਹੀਂ ਸੀ ਜਿਹੜਾ ਮੈਂ ਉੱਥੇ ਦੇਖਿਆ ਹੀ। ਮਾਂ, ਉੱਥੇ ਤਾਂ ਇੰਨੀ ਸਕੂਨ ਦੀ ਜ਼ਿੰਦਗੀ ਹੈ ਨਾ, ਇੰਨੀ ਸਕੂਨ ਦੀ ਜ਼ਿੰਦਗੀ ਆ, ਐਨਾ ਜੀ ਲੱਗਦਾ, ਮੇਰਾ ਤਾਂ ਆਉਣ ਨੂੰ ਜੀ ਨਹੀਂ ਕਰ ਰਿਹਾ ਸੀ, ਪਰ ਕੀ ਕਰਾਂ, ਸਾਰਿਆਂ ਨਾਲ ਮੈਨੂੰ ਮੁੜਨਾ ਪਿਆ।
ਹੋਰ ਜਿੱਥੇ ਭਾਈ ਇਹ ਗੱਲ ਰੱਬ ਦੇ ਵਾਸੇ ਹੋਣ ਹੈ, ਦਸ਼ਮੇਸ਼ ਪਿਤਾ ਜੀ ਉੱਥੇ ਬਿਰਾਜੇ ਹੋਣ, ਉੱਥੇ ਨਾ ਸ਼ਾਂਤੀ ਮਿਲੂ ਮਨ ਨੂੰ।
ਹੈਂ।
ਸਹੀ ਗੱਲ ਹੈ ਮਾਸੜ ਜੀ।
ਹਾਂ।
ਸਾਨੂੰ ਐ ਖੁਸ਼ੀ ਹੋ ਰਹੀ ਹੈ ਵੀ ਚੱਲ ਤੂੰ ਖੁਸ਼ ਹੈ, ਹੈਂ? ਤੇਰਾ ਹਾਸਾ ਦੇਖ ਕੇ ਸਾਡੇ ਦਿਲ ਰਾਜੀ ਹੈ।
ਚੱਲ ਪੁੱਤ, ਨਾਲੇ ਤੇਰਾ ਉੱਥੇ ਜਾਣਾ ਨਾ ਸਫਲ ਹੋ ਗਿਆ।
ਹਾਂ।
ਹੁਣ ਵਾਹਿਗੁਰੂ ਤੇਰੀਆਂ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਵੇ।
ਪਰਮਾਤਮਾ ਕਹਿੰਦੇ ਹੁੰਦੇ ਨੇ ਭਾਈ ਜੀ, ਜੇ ਇੱਕ ਪਾਸੇ ਰਾਹ ਬੰਦ ਕਰਦਾ ਤਾਂ ਦਸ ਬੂਹੇ ਖੋਲਦਾ।
ਸਹੀ ਗੱਲ।
ਠੀਕ ਹੈ ਨਾ? ਹੁਣ ਇੱਕ ਪਾਸੇ ਬੰਦ ਹੋਇਆ, ਕੋਈ ਗੱਲ ਨਹੀਂ, ਧਰਮ ਦੀ ਜਗ੍ਹਾ ਤੇ ਗਏ ਸੀ, ਰੱਬ ਆਪੇ ਇਹਨੂੰ ਇਹਦੇ ਬੂਹੇ ਖੋਲੂ।
ਹਾਂਜੀ।
ਚੱਲ ਵਧੀਆ।
ਤੇ ਹੋਰ ਭਾਈ ਜੀ ਲੱਗ ਗਿਆ ਸੀ ਉੱਥੇ ਜਾ ਕੇ ਫਿਰ ਹੈਂ?
ਹਾਂ ਮਾਸੜ ਜੀ, ਬਹੁਤ ਜੀ ਲੱਗਿਆ।
ਬਹੁਤ ਦਿਨ ਹੋ ਗਏ ਭਾਈ। ਹਾਂ।
ਮੈਂ ਮਾਂ ਵੀਰਵਾਰ ਨੂੰ ਗਈ ਸੀ ਨਾ, ਮੈਂ ਤਿੰਨ ਚਾਰ ਦਿਨ ਤਾਂ ਲਾ ਆਈ, ਕਿਉਂਕਿ ਇੱਕ ਦਿਨ ਤਾਂ ਜਾਣ ਨੂੰ ਹੀ ਲੱਗ ਜਾਂਦਾ, ਇੱਕ ਦਿਨ ਆਉਣ ਨੂੰ ਲੱਗ
ਹਾਂ।
ਹਾਂ।
ਜਾਂਦਾ, ਫਿਰ ਯਾਤਰਾ ਕਰਕੇ ਫਿਰ ਮੁੜ ਆਏ।
ਨਾ ਪੁੱਤ, ਬਹੁਤ ਚੰਗੀ ਗੱਲ ਆ ਸਮਾਂ ਦੀ, ਸਿਆਣੀ ਗੱਲ ਆ ਇਸ ਦੀ। ਜਿਉਂਦੇ ਜੀ ਤੂੰ ਤਾਂ ਜਾਇਆ ਹੀ, ਅੱਜ ਤਾਂ ਹਜੇ ਤੱਕ ਨਹੀਂ ਗਏ ਲੈ ਹੈ ਕਿਤੇ ਰੱਬ ਦਾ ਭਲਾ।
ਰੱਬ ਸੁੱਖ ਰੱਖੇ ਜੀਤੀ, ਅਗਲੀ ਵਾਰੀ ਨਾ ਅਸੀਂ ਸਾਰੇ ਚੱਲਾਂਗੇ ਤੇਰੇ ਨਾਲ।
ਹਾਂ।
ਹੁਣ ਤਾਂ ਮੈਨੂੰ ਰਾਹ ਦਾ ਵੀ ਪਤਾ ਲੱਗ ਗਿਆ ਵੀ ਕਿੱਥੋਂ ਕਿੱਥੇ ਜਾਣਾ, ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ ਹੈਗੀ।
ਹਾਂ।
ਚੱਲ ਕੋਈ ਨੀ, ਚੱਲਾਂਗੇ।
ਮੈਂ ਚਾਹ ਬਣਾਵਾਂ ਜੀ, ਕੁਝ ਚਾਹ ਪੀਏਗੀ?
ਹਾਂ।
ਹਾਂ, ਆਪਾਂ ਸਾਰੇ ਅੰਦਰ ਚੱਲਦੇ ਆ। ਮੈਂ ਤੁਹਾਡੇ ਵਾਸਤੇ ਸਮਾਨ ਲੈ ਕੇ ਆਈ ਆ, ਮਾਂ ਤੇਰੇ ਵਾਸਤੇ ਵੀ। ਜੇ ਮੈਨੂੰ ਪਤਾ ਹੁੰਦਾ ਮਾਸੜ ਜੀ ਨੇ ਆਉਣਾ, ਕੜਾ ਮੈਂ ਮਾਸੜ ਵਾਸਤੇ ਲੈ ਆਉਂਦੀ।
ਉਹ ਭਾਈ ਕੋਈ ਗੱਲ ਨਹੀਂ, ਬਸ ਤੁਸੀਂ ਜਵਾਕ ਆਪਸ ਦੇ ਵਿੱਚ ਲਿਆਓ, ਕੋਈ ਬਹੁਤ ਹੈ।
ਚੱਲ ਕੋਈ ਨੀ ਪੁੱਤ, ਤੇਰੇ ਮਾਸੜ ਨੂੰ ਇੱਥੋਂ ਕੜਾ ਲਿਆ ਦੀ ਹੁਣ ਤੂੰ ਸ਼ਹਿਰੋਂ ਜਾ ਕੇ।
ਠੀਕ ਹੈ, ਚਲੀਏ ਭਾਬੀ।
ਤੈਨੂੰ ਮੈਂ ਕਿਹਾ ਸੀ ਨਾ ਲੈ ਕੇ ਆਈ ਕੁਛ, ਤੂੰ ਆਪਦੇ ਵਾਸਤੇ ਲੈ ਲਈ ਹੈ।
ਲੈ ਫਿਰ ਕੀ ਹੁੰਦਾ ਗਾ, ਹੁਣ ਜਦੋਂ ਗਈ ਆ ਮੈਂ ਐਡੀ ਦੂਰ ਗਏ ਆ, ਆਪਾਂ ਨਿਸ਼ਾਨੀ ਤਾਂ ਕੋਈ ਲੈ ਕੇ ਹੀ ਆਉਣੀ ਆ।
ਲੈ ਕੇ ਆਉਣੀ, ਲੈ ਕੇ ਆਉਣੀ ਭਾਈ, ਹਾਂ ਸਿਆਣੀ ਗੱਲ।
ਸਹੀ ਗੱਲ ਹੈ।
ਚੱਲੀਏ ਭਾਬੀ ਅੰਦਰ?
ਆ ਜਾ ਆ
ਚੱਲ।
ਚੱਲ ਆ ਜਾ।
ਜਾ।
ਆ ਚਲੋ ਚਲੋ ਭਾਈ।
ਮਾਂ ਤੂੰ ਵੀ ਆ ਜਾ।
ਮੈਂ ਤਾਂ ਤੁਹਾਡੇ ਨਾਲ ਇਹਦੇ ਵੀ ਲਾਲਚ ਲੱਗਿਆ ਸੀ ਨਾ, ਆਹ ਮੇਰੇ ਨਾਲ ਇੰਨਾ ਖੇਡਦਾ ਇਹ ਤਾਂ ਬਸ ਸਾਰਾ ਦਿਨ ਹੀ ਮੇਰੇ ਮਗਰ ਮਗਰ ਤੁਰਿਆ ਫਿਰਦਾ ਰਹਿੰਦਾ। ਆ ਜਾ ਭਾਈ, ਤੂੰ ਵੀ ਆ ਜਾ ਅੰਦਰ ਚੱਲੀਏ।
ओ अरे यार ऐसे थोड़ी होता है। ओ यार क्या कमाल करते हो तुम यार। कल तो तेरे को गट्टा चावल का दे के गया हूँ, खा भी गया। ओ यार तेरे लांगरी से बात करा, मेरी बात करा। ਹੈਲੋ। ਓ ਯਾਰ ਐ ਥੋੜੀ ਹੁੰਦਾ, ਐ ਤਾਂ ਫਿਰ ਮੈਂ ਤਾਂ ਲਾਈ ਖੜਿਆ ਝੋਨਾ। ਐ ਨਹੀਂ ਹੁੰਦਾ, ਐ ਨਹੀਂ ਚੱਲਦਾ ਕੰਮ। ਹੈ ਨਹੀਂ ਮੇਰੇ ਕੋਲ ਪੈਸੇ। ਤੁਸੀਂ ਜਮਾਂ ਹੀ ਕਮਾਲ ਕਰਦੇ ਹੋ ਯਾਰ, ਹੈ ਐ ਤਾਂ ਫਿਰ ਪਾਈ ਖੜਿਆ ਪੂਰਾ। ਕੋਈ ਨਹੀਂ ਆਉਣਾ, ਮੈਂ ਆ ਕੇ ਕਰਦਾ ਗੱਲ ਤੁਹਾਡੇ ਨਾਲ। ਰੋਟੀਆਂ ਖਾ ਲਓ, ਆ ਰੋਟੀਆਂ ਜਿਹੜੀਆਂ ਫੜਾ ਕੇ ਗਿਆ ਨਾ ਸਵੇਰੇ ਮੈਂ, ਇਹ ਖਾ ਲਓ ਤੁਸੀਂ। ਹਾਂ ਭਾਲਦਾ ਮੱਛੀ।
ਦੁਰ ਫੱਟੇ ਮੂੰਹ ਤੇਰੇ ਇਹ ਜਿਹੇ ਕੜਮੇ ਦੇ ਹੈ ਆ ਰੋਟੀਆਂ ਪਿੱਛੇ ਲੜਾਈ ਪਾਈ ਜਾਂਦਾ ਉਹਨਾਂ ਨਾਲ, ਪਰਦੇਸੀ ਬੰਦਿਆਂ ਨਾਲ।
ਪਰਦੇਸੀ ਬੰਦੇ ਨਾਲ ਨਹੀਂ ਮਾਮਾ ਕੋਈ ਹਿਸਾਬ ਹੁੰਦਾ ਫਿਰ ਖਾਣ ਪੀਣ ਦਾ ਹੈ।
ਹਾਂ, ਮੇਰੀ ਗੱਲ ਸੁ- ਫੇਰ ਕੀ ਹੋ ਗਿਆ?
ਕੱਲ ਇਹ ਗੱਟਾ ਚੌਲਾਂ ਦਾ ਦਿੱਤਾ ਸੀਗਾ ਤੇ ਤੜਕੇ ਵੀ, ਦੁਪਹਿਰੇ ਵੀ, ਆਥਣੇ ਵੀ।
ਫੇਰ ਕੀ ਹੋ ਗਿਆ? ਲੋਕ ਇੰਨੇ ਨੇ ਕੜਾਹੇ ਊਂ ਕੱਢ ਦਿੰਦੇ ਨੇ, ਪੁੰਨ ਕਰ ਦਿੰਦੇ ਨੇ ਹੈ। ਹੁਣ ਤੂੰ ਅਗਲੇ ਆਪਣੇ ਖੇਤ 'ਚ ਬੈਠੇ ਨੇ ਉੱਥੇ ਬ- ਭੁੱਖੇ ਢਿੱਡ ਦਰਸੀਸਾਂ ਦੇਣਗੇ।
ਉਹ ਗੱਲ ਭੁੱਖੀ ਢਿੱਡ ਦੀ ਨਹੀਂ ਗੱਲ ਹੈਗੀ।
ਹਾਂ, ਆਈ ਸਮਝ ਲੈ ਵੀ ਆਪਾਂ ਪੁੰਨ ਕਰਤੇ। ਮੇਰੀ ਗੱਲ ਸੁਣ ਲੈ ਲਾਡੀ, ਆ ਖਾਣ ਪੀਣ ਵਾਲੀਆਂ ਗੱਲਾਂ ਪਿੱਛੇ ਨਾ ਜੇ ਕਿਸੇ ਨੇ ਜਿੱਦ ਬਹਿਸ ਕੀਤੀ ਹੈ, ਹਿਸਾਬ ਲਾ ਲਈ। ਉਹ ਕਿਹੜਾ ਕਿਤੇ ਵੇਚ ਆਏ, ਆਪਦੇ ਢਿੱਡ 'ਚ ਹੀ ਪਾਈ ਇਹ ਚੀਜ਼ ਉਹਨਾਂ ਨੇ।
ਉਹ ਮਾਂ ਜਿਹੜੇ ਚਾਰ ਪੈਸੇ ਬਚਣੇ ਆ ਉਹ ਉਹਦੇ ਵਿੱਚੋਂ ਐਂ ਖਾ ਜਾਣਗੇ, ਫਾਇਦਾ ਕੋਈ ਉਸ ਗੱਲ ਦਾ ਹੈ?
ਬੂ ਮੈਂ ਮਰ ਜਾ ਬੇ, ਇੰਨਾ ਕੰਜੂਸ ਤੂੰ ਕਦੋਂ ਤੋਂ ਹੋ ਗਿਆ?
ਕਿਸ ਕਰ ਕਰਕੇ ਘਰ ਚੱਲੂਗਾ।
ਚੱਲ ਬੱਸ ਕਰ ਜਾ।
ਹਾਂ,
ਹਾਂ, ਆ ਗਰੀਬਾਂ ਦੇ ਗ- ਕਾਲਜੇ ਮੋਸ ਕੇ ਨਹੀਂ ਘਰ ਚੱਲਦਾ ਹੁੰਦਾ।
ਕੋਈ ਨਹੀਂ, ਫਿਰ ਮੈਂ ਕਹਿ ਦਿੰਦਾ ਗਾ ਹੈ ਆੜਤੀ ਨੂੰ ਫੋਨ ਕਰ ਦਿੰਦਾ ਵੀ ਇਹ ਟਰਾਲੀ ਲਾਇਆ ਚੌਲਾਂ ਦੀ ਉੱਥੇ।
ਹਾਂ, ਕੋਈ ਨਹੀਂ, ਮੇਰੀ ਕਰ ਦੇ। ਹਾਂ, ਕੋਈ ਨਹੀਂ, ਫਿਰ ਜਿੰਨੀ ਅਗਲੇ ਨੂੰ ਲੋੜ ਹੈ ਹੁਣੇ ਖਾਣ ਪੀਣ ਵਾਲੀਆਂ ਚੀਜ਼ਾਂ ਪਿੱਛੇ ਨਾ ਗੱਲ ਕਰੀ। ਤੈਨੂੰ ਪਤਾ ਹੈ, ਅਗਲਾ ਗਾਹਾਂ ਜਿਹਦੇ ਹੋਰ ਬ- ਖੇਤ 'ਚ ਜਾਊਗਾ, ਉੱਥੇ ਜਾ ਕੇ ਆਪਣੀ ਗੱਲ ਕਰੂਗਾ। ਹੈ ਪੱਟੀ ਮੇਜ਼ ਨਹੀਂ ਕਰਾਏਗਾ ਤੂੰ?
ਉਹ ਮਾਂ ਇਹਨਾਂ ਨਾਲ ਸਾਰੀ ਗੱਲ ਕੀਤੀ ਹੁੰਦੀ ਹੈ ਵੀ ਭਾਈ ਤੁਹਾਨੂੰ ਇੰਨਾ ਰਾਸ਼ਨ ਮਿਲੂਗਾ, ਇੰਨਾ ਸਾਰਾ।
ਹਾਂ, ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਰਾਸ਼ਨ ਪਾਣੀ ਦਾ ਨਾ ਪੁੱਤ ਐ ਕਰ, ਕੋਈ ਨਹੀਂ, ਪੁੰਨ ਨਹੀਂ ਹੁੰਦਾ ਹੈਗਾ।
ਹਾਂ,
ਹਾਂ, ਉਹਨਾਂ ਗਰੀਬਾਂ ਦਾ ਕੀ ਹੈ ਦੱਸ, ਅਹ ਉੱਥੇ ਚੌਲ ਲਾਉਣੇ ਕੀ ਗਰਮੀ 'ਚ ਸੌਖੇ ਨੇ?
ਚੱਲ ਕੋਈ, ਚੱਲ ਚੰਗਾ ਮਾਂ, ਹੁਣ ਤੂੰ ਐ ਮੈਨੂੰ ਭਾਸ਼ਣ ਨਾ ਦੇ। ਜਿਹੜੀ ਗੱਲ ਮੈਂ ਮੈਂ ਜਾਇਜ਼ ਗੱਲ ਕੀਤੀ ਸੀ ਬਈ ਨੇ।
ਹਾਂ, ਭਾਸ਼ਣ ਨਾ ਦੇ ਫਿਰ, ਇੰਨੀਆਂ ਜਿਹੀਆਂ ਗੱਲਾਂ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ, ਸੜੀਆਂ ਹੋਈਆਂ। ਹਾਂ, ਕਰੀਆਂ ਨੇ ਜਾਇਜ਼ ਗੱਲਾਂ।
ਚੰਗਾ ਫਿਰ ਹੁਣ ਹੁਣ
ਨਾਲ ਮੇਰੀ ਗੱਲ ਸੁਣ, ਅਮਰਜੀਤ ਮਾਸੀ ਨੂੰ ਭਾਈ ਫੋਨ ਕਰਿਆ ਸੀ ਮੈਂ।
ਹਾਂ।
ਮੈਂ ਕਿਹਾ ਵੀ ਹੁਣ ਤੈਨੂੰ ਪਤਾ ਹੀ ਹੈ ਮਾਸੀ, ਚਲ ਉਹਨੂੰ ਤਾਂ ਵਿਚਾਰੀ ਨੂੰ ਗੱਲ ਦਾ ਵੀ ਨਹੀਂ ਸੀ ਪਤਾ ਵੀ ਆਪਣਾ ਉਧਰੋਂ ਨਿਬੜ ਤਿੱਬੜ ਹੋ ਗਿਆ।
ਹੂੰ।
ਚਲ ਉਹਨੇ ਤਾਂ ਭਾਈ ਬਲਾਈ ਖੁਸ਼ੀ ਮਨਾਈ, ਕਹਿੰਦੀ ਪੁੱਤ ਮੇਰੇ ਤਾਂ ਕਾਲਜਾ ਠਰ ਗਿਆ। ਤੇ ਮੈਂ ਕਿਹਾ ਮਾਸੀ ਚਲ ਉਧਰੋਂ ਤਾਂ ਖਹਿੜਾ ਛੁੱਟ ਗਏ ਕੰਜਰਾਂ ਨਾਲੋਂ ਸਾਡਾ। ਮੈਂ ਕਿਹਾ ਵੀ ਤੂੰ ਹੁਣ ਐਂ ਕਰ, ਕੋਈ ਭਾਈ ਰਿਸ਼ਤਾ ਹੱਥ 'ਚ ਕਰ।
ਉਹ ਮਾਂ, ਪਹਿਲਾਂ ਜੀਤੀ ਨਾਲ ਤਾਂ ਗੱਲ ਕਰ ਲਾ, ਹਜੇ ਕੋਈ ਸਾਈ ਨਹੀਂ, ਕੋਈ ਵਧਾਈ ਨਹੀਂ, ਪਹਿਲਾਂ ਹੀ ਤੂੰ ਰਿਸ਼ਤੇ ਦੀ ਗੱਲ।
ਪੁੱਤ ਜੀਤੀ ਨਾਲ ਵੀ ਸਲਾਹ ਕਰ ਲਾਂਗੇ, ਜੀਤੀ ਕਿਹੜਾ ਆਪਾਂ ਤੋਂ ਭੱਜੀ ਹੈ। ਹੁਣ ਮੇਰੀ ਗੱਲ ਸੁਣ, ਹੁਣ ਇਹ ਤਾਂ ਆਪਾਂ ਨੂੰ ਸੋਚਣਾ ਹੀ ਪਊਗਾ, ਹੁਣ ਇਹਨੂੰ ਤਾਂ ਆਪਦੇ ਘਰੇ ਤੋਰਨਾ ਹੀ ਹੈ, ਘਰੇ ਥੋੜੀ ਬਿਠਾ ਕੇ ਰੱਖਾਂਗੇ।
ਫਿਰ ਕਿਉਂ ਉਹਦੇ ਹਜੇ ਹੁਣੀ ਮਗਰ ਪੈਨੇ ਆ? ਹਜੇ ਸੁੱਖ ਦਾ ਸਾਹ ਤਾਂ ਲੈ ਲੈਣ ਦੇ ਉਹਨੂੰ।
ਜੇ ਹੁਣ ਤੋਂ ਕਿ ਮੇਰੀ ਗੱਲ ਤਾਂ ਸੁਣ ਪੁੱਤ, ਕੋਈ ਨੀ, ਜੇ ਆਪਾਂ ਹੁਣ ਤੇ ਗੱਲ ਕਰਨ ਲੱਗਾਂਗੇ, ਇਹ ਕੀ ਪਤਾ ਛੇ ਮਹੀਨੇ ਨਿਕਲ ਜਾਣ, ਆਪਾਂ ਨੂੰ ਕੋਈ ਚੱਜ ਦਾ ਬੰਦਾ ਉਦੋਂ ਤੱਕ ਨਾ ਤੇ ਆਵੇ, ਸਾਲ ਨਿਕਲ ਜੇ, ਟਾਈਮ ਤਾਂ ਫਿਰ ਇਹ ਨਿਕਲੀ। ਅੱਜ ਕਿਹੜਾ ਆਏਗਾ ਵੀ ਮੈਂ ਅੱਜ ਮਾਸੀ ਨੂੰ ਕਹਿ ਤਾ, ਅਗਲੀ ਕੱਲ ਨੂੰ ਹੀ ਮੈਨੂੰ ਕਹਿ ਦੂ ਵੀ ਹਾਂ ਭਾਈ ਲੈ ਮੈਂ ਇੱਥੇ ਕਰਾ ਦਿੰਨੀ ਆ।
ਤੇ ਤੈਨੂੰ ਪਤਾ ਨਹੀਂ ਮਾਸੀ ਦਾ ਹੈ, ਮਾਸੀ ਤਾਂ ਇੱਕ ਮਿੰਟ ਦੇ ਵਿੱਚ ਰਿਸ਼ਤਾ ਭਾਲ ਦਿੰਦੀ ਹੈ। ਹੈ ਹਾਂ।
ਚੱਲ ਭਾਲ ਤਾਂ ਦਿੰਦੀ ਐ, ਤਾਂ ਮੈਨੂੰ ਪਤਾ ਹੈ, ਤਾਂ ਹੀ ਤਾਂ ਮੈਂ ਮਾਸੀ ਨੂੰ ਕਿਹਾ ਹੈਗਾ। ਹੁਣ ਉਹ ਤਾਂ ਬਥੇਰੇ ਰਿਸ਼ਤੇ ਕਰਾਉਂਦੀ ਐ, ਊਂ ਤਾਂ ਪੁੱਤ ਇੱਕ ਮਿੰਟ 'ਚ ਭਾਲ ਦਿੰਦੀ ਹੁਣ, ਪਰ ਜਿਹੜਾ ਆਪਣਾ ਕੇਸ ਹੈ ਉਹਦੇ 'ਚ ਨਹੀਂ ਨਾ ਇੱਕ ਮਿੰਟ 'ਚ ਥਿਆਉਣਾ।
ਹੂੰ।
ਹੁਣ ਅਗਲੇ ਨੂੰ ਐ ਹੁੰਦਾ ਵੀ ਪਹਿਲਾਂ ਕੁੜੀ ਦਾ ਤਲਾਕ ਹੋਇਆ, ਖਬਰ ਹੈ ਕੀ ਗੱਲ ਸੀ ਭਾਈ, ਕੁੜੀ ਕਹੀ ਜੀ ਹੈ, ਲੜਾਕੀ ਨਾ ਹੋਵੇ, ਖਾ ਵੀ ਉੱਥੇ ਕੀ ਰੌਲਾ ਪੈ ਗਿਆ, ਅਗਲਿਆਂ ਦੇ ਮਨ 'ਚ ਸੌ ਗੱਲਾਂ ਜਾਂਦੀਆਂ ਹੁੰਦੀਆਂ।
ਉਹ ਇਹੀ ਮਾਂ, ਤੂੰ ਸੁਣਨੀ ਤਾਂ ਹੈ ਨਹੀਂ ਗੱਲ ਕਿਸੇ ਦੀ, ਪਰ ਜਿਹੜੀ ਗੱਲ ਆ ਨਾ, ਤੂੰ ਉਹਨੂੰ ਟਾਈਮ ਦੇ, ਜੀਤੀ ਨੂੰ ਨਾ ਸੋਚਣ ਦਾ ਟਾਈਮ ਦੇ ਆਪਦੀ ਜ਼ਿੰਦਗੀ ਵਿੱਚ ਉਹਨੇ ਅੱਗੇ ਕੀ ਕਰਨਾ ਕਿਵੇਂ ਨਹੀਂ, ਠੀਕ ਆ? ਕਿਉਂ ਆਪਾਂ ਅ- ਓਹੋ
ਲਾ ਹੁਣ ਜੇ ਹੁਣ ਜ਼ਿੰਦਗੀ ਨੂੰ ਹੋਰ ਭਲਾ ਹੁਣ ਆਪਾਂ ਉਹਨੂੰ ਕਾਲਜ 'ਚ ਪੜ੍ਹਨ ਲਾਉਣਾ ਵੀ ਉਹਨੇ ਪ੍ਰੋਫੈਸਰ ਲੱਗਣਾ ਹੈਗਾ, ਹੁਣ ਆਪਾਂ ਉਹਨੂੰ ਉਹਦੇ ਘਰੇ ਹੀ ਤੋਰਨਾ ਹੈਗਾ।
ਗੱਲ ਗੱਲ ਉਹ ਨਹੀਂ, ਉਹਦੇ ਘਰੇ ਦਾ ਤੋਰਨਾ, ਪਰ ਗੱਲ ਆਏ ਆ ਵੀ ਉਹਨੂੰ ਆਏ ਨਾ ਲੱਗੇ ਵੀ ਇਹ ਹੁਣ ਮੇਰੇ ਮਗਰ ਪੈ ਗਏ, ਵੀ ਮੈਨੂੰ ਇੱਥੇ ਦੇਖ ਕੇ ਖੁਸ਼ ਨਹੀਂ ਹੈਗੇ। ਮੇਰੀ ਗੱਲ ਨੂੰ ਸਮਝ ਮਾੜਾ ਜਿਹਾ ਠੰਡੇ ਦਿਮਾਗ ਨਾਲ।
ਨਹੀਂ ਪੁੱਤ, ਚੱਲ ਆਪਾਂ ਤਾਂ ਮਾਂ ਪੁੱਤ ਆਪਦੀ ਸਲਾਹ ਕਰਦੇ ਆਂ, ਤੂੰ ਮੇਰੀ ਗੱਲ ਨੂੰ ਪੁੱਠੀ ਕਿਉਂ ਲੈ ਜਾਂਦਾ ਹੁੰਦਾ? ਮੈਂ ਤੈਨੂੰ ਐਂ ਕਹਿਣੀ ਆ ਵੀ ਮਾਸੀ ਨਾਲ ਭਾਈ ਮੈਂ ਸਲਾਹ ਕਰੀ ਹੈ ਵੀ ਕਿਤੇ ਕੋਈ ਰਿਸ਼ਤਾ ਦੇਖ, ਤੇਰੇ ਨਾਲ ਆਹ ਸਲਾਹ ਕਰਦੀ ਆ।
ਚੱਲ ਸਲਾਹ ਕਰੀਏ, ਕੋਈ ਨਹੀਂ ਸਲਾਹ ਵੀ ਫਿਰ ਉਹਦੇ ਕੰਨੀ ਨਾ ਗੱਲ ਪਵੇ ਹਜੇ।
ਮੈਂ ਕਿਹੜਾ ਅੱਜ ਹੀ ਕੁੜੀ ਨੂੰ ਕੰਨੋਂ ਫੜ ਕੇ ਤੋਰਨ ਲੱਗੀ ਆ। ਚੱਲ ਉਹਨੂੰ ਤਾਂ ਨਹੀਂ ਬੇਕਾਮਲਿਆ, ਹੁਣ ਉਹਨੂੰ ਥੋੜੀ ਮੈਂ ਗੱਲ ਕਹੀ ਐ, ਉਹ ਤਾਂ ਕੋਈ ਨੀ, ਜਦੋਂ ਆਊ ਦੇਖੀ, ਮੈਂ ਤਾਂ ਤੇਰੇ ਨਾਲ ਸਲਾਹ ਕਰਦੀ ਆ ਵੀ ਉਹ।
ਹਾਂ, ਬਸ ਠੀਕ ਆ ਫਿਰ, ਜਿਵੇਂ ਤੈਨੂੰ ਠੀਕ ਲੱਗਦਾ ਕਰ ਲਾ ਤੂੰ।
ਪੁੱਤ ਹੁਣ ਜਿਹੜਾ ਕੇਸ ਆਪਣੇ ਘਰ ਦਾ ਹੋਇਆ ਹੋਇਆ ਨਾ, ਇੱਥੇ ਹੁਣ ਇਹ ਰਿਸ਼ਤਾ ਲੱਭਣਾ ਆਪਾਂ ਨੂੰ ਇੰਨਾ ਸੌਖਾ ਨਹੀਂ ਹੈਗਾ।
ਮਿਲ ਜੂਗਾ, ਕੋਈ ਨਹੀਂ।
ਹਾਂ,
ਮੇਰੀ ਗੱਲ ਸੁਣ, ਚਾਹੇ ਕੁਝ ਵੀ ਹੋਇਆ ਹੋਵੇ ਮਾਂ, ਪਰ ਲੋਕਾਂ ਨੂੰ ਤਾਂ ਪਤਾ ਨਾ ਆਪਣਾ ਕੋਈ ਕਸੂਰ ਨਹੀਂ ਸੀਗਾ। ਨਾਲੇ ਲੋਕਾਂ ਨੂੰ ਆਪਣਾ ਵੀ ਪਤਾ ਵੀ ਆਪਾਂ ਕਿਹੋ ਜਿਹੇ ਬੰਦੇ ਹੈਗੇ ਆ, ਕਿਹੋ ਜਿਹੇ ਨਹੀਂ। ਗੱਲ ਤਾਂ ਗੱਲ ਦੀ ਹੈ ਕਿ ਰਿਸ਼ਤਾ ਵਧੀਆ ਆਪਾਂ ਨੂੰ ਮਿਲ ਜੂਗਾ।
ਉਹ ਤਾਂ ਪੁੱਤ ਮੈਨੂੰ ਪਤਾ ਹੈ ਵੀ ਰਿਸ਼ਤਾ ਤਾਂ ਥਿਆ ਜੂ, ਕੋਈ ਨਹੀਂ, ਆਪਣੇ 'ਚ ਕਿਹੜਾ ਕੋਈ ਕਾਣ ਮੀਣਾ, ਪਰ ਫੇਰ ਵੀ ਨਾ ਇਹ ਗੱਲਾਂ ਵੱਡੀਆਂ ਬਣ ਜਾਂਦੀਆਂ ਹੁੰਦੀਆਂ।
ਚੱਲ ਕੋਈ ਨਾ, ਹੋ ਜੂਗਾ ਸੈੱਟ ਸਾਰਾ ਕੁਝ, ਠੀਕ ਆ।
ਹਾਂ, ਮੇਰੀ ਗੱਲ ਸੁਣ ਲੈ, ਉਹਨਾਂ ਨਾਲ ਲੜੀ ਭਿੜੀ ਨਾ, ਜਿਹੜੀ ਚੀਜ਼ ਜਿੰਨਾ ਰਾਸ਼ਨ ਕਹਿੰਦੇ ਨਾ ਉਹਨਾਂ ਲੈ ਕੇ ਦੇਈਂ।
ਚੱਲ ਮੈਂ ਮਾੜਾ ਜਿਹਾ ਮਾਰਿਆ ਮੈਂ ਖੇਤ ਆ, ਲਿਆ ਦੇਣਾ ਕੋਈ ਨਾ।
ਹਾਂ, ਕਿਤੇ ਹੋਰ ਚੌਲਾਂ ਪਿੱਛੇ ਉੱਥੇ ਲੱਗ ਜੇ ਅਗਲੇ ਨਾਲ ਲੜਨ।
ਉਹ ਨਹੀਂ, ਚੱਲ ਜਾਣਾ ਮੈਂ, ਚੰਗਾ।
ਹਾਂ, ਚੰਗਾ ਜਾ। ਮੈਨੂੰ ਐਂ ਦੱਸ ਵੀ ਤੇਰੇ ਦਰਸ਼ਨ ਮੇਲੇ ਵਧੀਆ ਹੋ ਗਏ ਸੀ?
ਹਾਂ ਮਾਂ, ਸਾਰੇ ਵਧੀਆ ਹੋ ਗਏ ਸੀਗੇ। ਅਸੀਂ ਜਿੱਥੇ
ਕੁੜੇ, ਉੱਥੇ ਤਾਂ ਕਹਿੰਦੇ ਸੀ ਵੀ ਆਹ ਖਾਸਾ ਹੀ ਤੁਰ ਕੇ ਜਾਣਾ ਪੈਂਦਾ, ਤੁਰ ਪਈ ਸੀ ਤੂੰ?
ਹਾਂ ਮਾਂ, ਤੁਰ ਪਈ ਸੀਗੀ, ਹੌਲੀ ਹੌਲੀ ਤੁਰੇ ਚੱਲੇ, ਇੱਕਦਮ ਭਾ ਉਹ ਨਾ ਕਰੇ, ਕਾਹਲੀ ਨਾ ਕਰੇ ਬੰਦਾ, ਹੌਲੀ ਹੌਲੀ ਆਰਾਮ ਨਾਲ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰਦਾ ਨਾ, ਸਾਰਾ ਸਹੀ ਜਾਂਦਾ ਰਸਤਾ।
ਹਾਂ,
ਫਿਰ ਅਸੀਂ ਗੁਰਦੁਆਰੇ 'ਚ ਰੁਕੇ ਸੀ, ਅਸੀਂ ਸਵੇਰੇ ਦੂਜੇ ਗੁਰਦੁਆਰੇ 'ਚ ਗਏ ਸੀ।
ਤੇਰੀ ਚਾਚੀ ਵਰਗਿਆਂ ਨੇ ਤਾਂ ਮੈਨੂੰ ਲੱਗਦਾ ਜਾਂ ਤਾਂ ਟੋਕਰੀਆਂ ਜਿਹੀਆਂ ਲਈਆਂ ਹੋਣਗੀਆਂ ਜਾਂ ਜਿਹੜੇ ਉਹ ਖੱਚਰ ਜਿਹੇ ਤਾਂ ਉਹਨਾਂ ਤੇ ਗਈਆਂ ਹੋਣਗੀਆਂ।
ਨਾ ਮਾਂ, ਉਹ ਤਾਂ ਆਪ ਤੁਰੀਆਂ ਗਈਆਂ ਮੇਰੇ ਸਹਾਰੇ। ਅਸੀਂ ਹੌਲੀ ਹੌਲੀ ਤੁਰੀਆਂ ਜਾਇਆ ਕਰੀਏ, ਦੋ ਘੁੱਟਾਂ ਪਾਣੀ ਦੀਆਂ ਪੀ ਭਰ ਲਿਆ ਕਰੀਏ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜ਼ਿਆਦਾ ਪਾਣੀ ਨਾ ਪੀਓ, ਫਿਰ ਤੁਰਿਆ ਨਹੀਂ ਜਾਣਾ।
ਹਾਂ, ਅੱਛਾ, ਤੁਰ ਪਈ ਸੀ ਇੰਨਾ ਉਹ?
ਤੁਰ ਪਈ ਸੀਗੀ।
ਲੈ ਫਿਰ ਤਾਂ ਉਹਨੇ ਕਮਾਲ ਕੱਟਤੀ। ਊਂ ਤਾਂ ਕਹਿ ਦਿੰਦੇ ਆ ਮੇਰਾ ਗੋਡਾ ਦੁਖਦਾ ਹੈ। ਮੈਂ ਤਾਂ ਭਾਈ ਤਾਂ ਹੀ ਨਹੀਂ ਡਰਦੀ ਗਈ ਹੈਗੀ।
ਤੈਨੂੰ ਮੈਂ ਕਿਹਾ ਤਾਂ ਹੈਗਾ ਸੀ, ਐ ਕੁਛ ਨਹੀਂ ਹੁੰਦਾ, ਤੂੰ ਵਗ ਚੱਲ ਨਾਲ।
ਚੱਲ ਕੋਈ ਨਹੀਂ, ਗਾਹਾਂ ਨੂੰ ਜੇ ਕਰਮਾਂ 'ਚ ਹੋਇਆ ਨਾ ਫਿਰ ਜ਼ਰੂਰ ਜਾ ਕੇ ਆਉਂਗੀ।
ਮਾਂ, ਮੈਨੂੰ ਇੱਕ ਗੱਲ ਦੱਸ ਵੀ ਉਹ ਕੌਣ ਆਇਆ ਸੀ ਬੰਦਾ, ਤੂੰ ਮੈਨੂੰ ਨਾਲ ਦੀ ਨਾਲ ਬਾਹਰੇ ਭੇਜਤਾ। ਮੈਨੂੰ ਸੱਚੀ ਸੱਚੀ ਗੱਲ ਦੱਸ ਵੀ ਗੱਲ ਕੀ ਆ।
ਓਹੋ ਪੁੱਤ, ਉਹ ਤਾਂ ਤੇਰੀ ਮਾਸੀ ਨਹੀਂ ਹੈਗੀ ਅਮਰਜੀਤ
ਹਾਂ।
ਸੁਨਾਮ ਤੋਂ, ਉਹਨੇ ਭੇਜਿਆ ਸੀ, ਉਹਦਾ ਹੀ ਕੋਈ ਸਿਆਣੂ ਗਿਆਣੂ ਸੀਗਾ।
ਕੋਈ ਤਾਂ ਗੱਲ ਹੋਊਗੀ ਵੀ ਕੀ ਕਰਨ ਆਇਆ ਸੀਗਾ, ਐਵੇਂ ਘਰੇ ਕੌਣ ਆ ਜਾਊਗਾ? ਉਹ ਤਾਂ ਕਹਿੰਦਾ ਤੁਹਾਡੀ ਮੰਮੀ ਨੇ ਫੋਨ ਕੀਤਾ ਸੀਗਾ ਵੀ ਅਮਰਜੀਤ ਮਾਸੀ ਨੇ ਭੇਜਿਆ।
ਉਹ ਤਾਂ ਪੁੱਤ ਮੈਂ ਕਿਹਾ ਸੀਗਾ ਅਮਰਜੀਤ ਮਾਸੀ ਨੂੰ, ਉਹਨੇ ਤਾਂ ਹੀ ਭੇਜਿਆਗਾ। ਹੁਣ ਮੇਰੀ ਗੱਲ ਸੁਣਤੀ, ਹੁਣ ਤਾਂ ਇੱਥੋਂ ਕੀ ਲੁਕੋ ਹੈ, ਤੇਰੇ ਸਾਹਮਣੇ ਹੀ ਹੈ ਸਾਰਾ ਚਾਨਣ, ਠੀਕ ਹੈ? ਹੁਣ ਜੇ ਆਪਾਂ ਉਧਰੋਂ ਨਿਬੇੜਾ ਕਰਿਆ ਪੁੱਤ, ਹੁਣ ਤੇਰਾ ਕਿਤੇ ਤਾਂ ਮੈਂ ਬੰਨ ਸੁੱਭ ਕਰਨਾ ਹੀ ਹੈ। ਹੁਣ ਮੈਂ ਤੈਨੂੰ ਘਰੇ ਥੋੜੀ ਬਿਠਾ ਕੇ ਰੱਖ ਲੂੰਗੀ ਧੀਏ, ਹੈ? ਉਹ ਤਾਂ ਹੁਣ ਆਏਗਾ ਵੀ ਚੱਲ ਭਾਈ ਮਾਸੀ ਵੀ ਰਿਸ਼ਤੇ ਕਰਾਉਂਦੀ ਹੈ, ਇਹ ਵੀ ਮੁੰਡਾ ਰਿਸ਼ਤੇ ਕਰਾਉਂਦਾ ਹੈਗਾ, ਤਾਂ ਕਰਕੇ ਚੱਲ ਇਹਦੀ ਨਿਗਾਹ 'ਚ ਕੋਈ ਵਧੀਆ ਰਿਸ਼ਤਾ ਹੈਗਾ ਸੀ, ਉਹ ਉਹਦੇ ਬਾਰੇ ਗੱਲ ਕਰਨ ਆਇਆ ਸੀ।
ਮਾਂ, ਮੇਰੀ ਗੱਲ ਸੁਣ, ਜਦੋਂ ਇੱਕ ਵਾਰ ਐਡੀ ਵੱਡੀ ਗੱਲ ਹੋ ਗਈ, ਹੁਣ ਵਾਰ-ਵਾਰ ਥੋੜੀ ਨਾ ਚੱਲੀ ਜਾਵਾਂਗੇ ਆਪਾਂ। ਮੈਂ ਨੀ ਕਿਤੇ ਵਿਆਹ ਕਰਾਉਣਾ ਹੈਗਾ। ਜੇ ਇੰਨਾ ਹੀ ਹੈ ਨਾ ਤੁਸੀਂ ਕਹਿਣਾ ਮੇਰਾ ਹਿੱਸਾ ਆਉਂਦਾ, ਮੈਨੂੰ ਅੱਡ ਘਰ ਲੈ ਕੇ ਦੇ ਦਿਓ, ਪਰ ਮੈਂ ਵਿਆਹ ਨਹੀਂ ਕਰਾਉਣਾ।
ਲੈ, ਤੂੰ ਸੋਹਣੀ ਲੱਗਦੀ ਹੈ ਪੁੱਤ ਸਾਡੇ ਨਾਲ ਅੱਡ ਘਰ 'ਚ ਰਹਿੰਦੀ ਹੈ, ਨਾਲੇ ਸਾਨੂੰ ਲੋਕ ਕੀ ਕਹਿਣਗੇ? ਮੇਰੀ ਗੱਲ ਸੁਣ, ਸਾਨੂੰ ਮੈਂ ਸਾਨੂੰ ਤੇਰਾ ਕੋਈ ਬੋਝ ਨਹੀਂ ਹੈਗਾ, ਠੀਕ ਹੈ? ਪਰ ਪੁੱਤ ਇਹ ਤਾਂ ਰੀਤ ਬਣੀ ਆਈ ਹੈ ਜੱਗ ਦੀ, ਧੀਆਂ ਅਗਲੇ ਘਰੀ ਵਸਦੀਆਂ ਚੰਗੀਆਂ ਲੱਗਦੀਆਂ ਹੁੰਦੀਆਂ। ਹੁਣ ਅਗਲੇ ਲੋਕਾਂ ਨੇ ਕਹਿਣਾ ਕਿ ਖਾਨੀ ਧੀ ਨੂੰ ਕਿਉਂ ਘਰੇ ਬਿਠਾਇਆ ਹੈਗਾ, ਹੈ? ਹੁਣ ਕਿਤੇ ਤਾਂ ਮੈਂ ਤੈਨੂੰ ਤੋਰਨਾ ਹੀ ਹੈ ਪੁੱਤ, ਸਿਆਣੀ ਬਣ।
ਮਾਂ, ਤੂੰ ਤਾਂ ਮੇਰੀ ਗੱਲ ਮੰਨਣੀ ਨਹੀਂ ਹੈਗੀ, ਫਿਰ ਤੂੰ ਕਹਿ ਦਿੰਦੀ ਉੱਪਰ ਦੀ ਹੋ ਕੇ ਬੋਲਦੀ ਆ।
ਲੈ ਦੱਸ, ਜਿਹੜੀਆਂ ਤੇਰੀਆਂ ਗੱਲਾਂ ਪੁੱਤ ਮੰਨਣ ਵਾਲੀਆਂ ਉਹ ਮੈਂ ਮੰਨੂਗੀ ਵੀ ਹੈ, ਤੇ ਹੁਣ ਜਿਹੜੀ ਗੱਲ ਹੀ ਨਹੀਂ ਮੰਨਣ ਵਾਲੀ ਹੈਗੀ ਉਹ ਤਾਂ ਫਿਰ।
ਹੁਣ ਕੀ ਪਤਾ ਮਾਂ ਆਪਾਂ ਨੂੰ ਕਿਹੇ ਜਿਹਾ ਟੱਕਰੂਗਾ, ਚੱਜ ਦਾ ਹੋ ਜਾਂ ਨਹੀਂ ਹੋਊਗਾ, ਕੀ ਪਤਾ ਉਹਦੇ ਵਰਗਾ ਹੀ ਹੋਵੇ। ਜਦੋਂ ਜ਼ਿੰਦਗੀ 'ਚ ਲਿਖੀ ਧੱਕੇ ਖਾਣੇ ਆ, ਐਵੇਂ ਹੀ ਖਾ ਲੂੰਗੀ ਮੈਂ ਧੱਕੇ।
ਪੁੱਤ ਐਂ ਥੋੜੀ ਹੁੰਦਾ ਵੀ ਜੇ ਆਪਾਂ ਨੂੰ ਇੱਕ ਵਾਰੀ ਇਹੋ ਜਿਹੇ ਰਿਸ਼ਤੇਦਾਰ ਟੱਕਰ ਗਏ, ਗਾਹਾਂ ਵੀ ਉਹੋ ਜਿਹੇ ਟੱਕਰਨਗੇ ਹੈ। ਹੁਣ ਤਾਂ ਹੀ ਤਾਂ ਮੈਂ ਕਹਿਣੀ ਆ ਵੀ ਪੁੱਤ ਹੁਣ ਤਾਂ ਆਪਾਂ ਪੂਰਾ ਸੋਚ ਸਮਝ ਕੇ ਸਾਰੀ ਪੁੱਛ ਪੜਤਾਲ ਕਰਕੇ ਫੇਰ ਤੇਰਾ ਰਿਸ਼ਤਾ ਕਰੂੰ, ਨਹੀਂ ਤਾਂ ਮੈਂ ਹੁਣ ਵੀਹ ਵਿਚੋਲੇ ਕਰਾਉਂਦੇ ਆਪਣੇ ਪਿੰਡ 'ਚ ਰਿਸ਼ਤੇ, ਮੈਂ ਕਿਸੇ ਨੂੰ ਵੀ ਕਹਿ ਦਿੰਦੀ। ਤਾਂ ਹੀ ਮਾਸੀ ਨੂੰ ਕਿਹਾ ਵੀ ਮਾਸੀ ਆਪਾਂ ਨੂੰ ਮਾੜੇ ਥਾਂ ਨਹੀਂ ਖੜਾਉਂਦੀ। ਮਾਸੀ ਨੂੰ ਵੀ ਮੈਂ ਇਹੀ ਗੱਲ ਕਹੀ ਹੈ ਵੀ ਭਾਈ ਜਿੱਥੇ ਦੇਖ ਤੂੰ ਅ- ਅਗਲੇ ਨਾਲ ਸਾਰੀ ਉਮਰ ਮਿਲੀ ਵਰਤੀ ਹੋਵੇ, ਵੀ ਸਾਨੂੰ ਉੱਥੇ ਦੱਸ ਪਾਈ।
ਜਿਵੇਂ ਤੇਰਾ ਜੀ ਕਰਦਾ ਮਾਂ ਕਰ ਲਾ।
ਤੂੰ ਤਾਂ ਉਹੀ ਮੂੰਹ ਜਿਹਾ ਬਣਾ ਕੇ ਬਹਿ ਜਾਂਦੀ ਆ ਪੁੱਤ, ਮੈਨੂੰ ਐ ਜਮਾਂ ਹੀ ਚੰਗਾ ਨਹੀਂ ਲੱਗਦਾ ਵੀ ਤੂੰ ਐ ਰੁੱਸ ਕੇ ਬੈਠੇ ਮੇਰੇ ਨਾਲ। ਮੈਂ ਜਿਹੜਾ ਵੀ ਕੁਛ ਵੀ ਕਰਦੀ ਨਾ ਪੁੱਤ, ਤੇਰੇ ਭਲੇ ਵਾਸਤੇ ਹੀ ਕਰਦੀ ਹਾਂ।
ਮਾਂ, ਮੇਰੀ ਗੱਲ ਸੁਣ, ਅੱਜ ਤੁਸੀਂ ਮੇਰਾ ਤਲਾਕ ਕਰਾਤਾ, ਜੇ ਕੱਲ ਨੂੰ ਅਗਲਾ ਉੱਥੇ ਆ ਕੇ ਖੜ ਗਿਆ ਫੇਰ?
ਮੈਂ ਕਿਸੇ ਗੱਲ ਦਾ ਉੱਲਾ ਰੱਖਦੀ ਨਹੀਂ ਹੈਗੀ, ਮੈਂ ਤਾਂ ਸਾਰੀ ਗੱਲ ਅਗਲੇ ਨੂੰ ਪਹਿਲਾਂ ਦੱਸੂਗੀ। ਇਹਨੂੰ ਵਿਚੋਲੇ ਨਾਲ ਵੀ ਮੈਂ ਇਹੀ ਗੱਲ ਕਰੀ ਹੈ ਵੀ ਭਾਈ ਅਗਲੇ ਨਾਲ ਇਹ ਗੱਲ ਖੋਲ ਲਈ ਵੀ ਸਾਡੇ ਨਾਲ ਪਹਿਲਾਂ ਆਹ ਕਹਾਣੀ ਬਣੀ ਹੋਈ ਹੈ, ਠੀਕ ਹੈ। ਜੇ ਅਗਲਾ ਆਪਾਂ ਨੂੰ ਹਾਂ ਕਰੂਗਾ ਤਾਂ ਹੈ, ਆਪਾਂ ਕਿਸੇ ਗੱਲ ਦਾ ਲੁੱਕ ਲਪੇਟ ਹੀ ਨਹੀਂ ਰੱਖਦੇ ਹੈ, ਫਿਰ ਇਹਦੇ 'ਚ ਕੀ ਚੱਕਰ ਹੈਗਾ?
ਠੀਕ ਹੈ।
ਐਵੇਂ ਨਾ ਡਰ, ਕੋਈ ਨਹੀਂ, ਜਿੱਥੇ ਵੀ ਪ੍ਰਮਾਤਮਾ ਹੁਣ ਇੱਕ ਤੇਰਾ ਕੁਝ ਕਰੂਗਾ ਨਾ ਵਧੀਆ ਹੀ ਕਰੂਗਾ। ਨਾਲੇ ਜੇ ਕਿਸੇ ਨਾਲੋਂ ਰਿਸ਼ਤਾ ਟੁੱਟਦਾ ਹੁੰਦਾ ਪੁੱਤ, ਉਹ ਚੰਗੇ ਵਾਸਤੇ ਹੀ ਟੁੱਟਦਾ ਹੁੰਦਾ ਹੈਗਾ।
ਚੱਲ ਮਾਂ, ਜਿਵੇਂ ਤੈਨੂੰ ਠੀਕ ਲੱਗਦਾ ਫਿਰ ਤੂੰ ਕਰ ਲੈ।
ਹਾਂ, ਚੱਲ ਕੋਈ ਨਹੀਂ, ਉਹ ਤਾਂ ਹੁਣ ਉਹਨੂੰ ਮੈਂ ਕਹੇ ਤਾਂ ਮੈਂ ਕਿਹਾ ਭਾਈ ਅਗਲੇ ਨਾਲ ਆਹ ਗੱਲ ਖੋਲ ਲਈ, ਜੇ ਅਗਲੇ ਦੀ ਗੱਲ ਫਿੱਟ ਹੋਈ ਮੈਂ ਕਿਹਾ ਸਾਨੂੰ ਮੁੰਡੇ ਦੀ ਫੋਟੋ ਭੇਜ ਦੀ, ਚੱਲ ਤੇਰੀ ਫੋਟੋ ਭੇਜ ਦਿਆਂਗੇ ਆਪਾਂ ਸਾਰੀ। ਕੋਈ ਨਹੀਂ, ਤੇਰੀ ਰਾਏ ਨਾਲ ਹੀ ਕਰਾਂਗੇ ਪੁੱਤ, ਤੇ ਇੱਥੋਂ ਬੇਵਾਰੇ ਹੋ ਕੇ ਅਸੀਂ ਦੇਖ ਕੁਛ ਨਹੀਂ ਕਰਦੇ ਹੈਗੇ। ਹੁਣ ਮੈਨੂੰ ਵੀ ਪਤਾ ਵੀ ਤੈਂ ਬਥੇਰੇ ਦੁੱਖ ਵੇਖ ਲਏ।
ਠੀਕ ਹੈ ਮਾਂ।
ਉਹ ਕੋਈ ਨਹੀਂ ਪੁੱਤ, ਜੋ ਕੁਛ ਹੁੰਦਾ ਚੰਗੇ ਲਈ ਹੁੰਦਾ, ਤੂੰ ਐਵੇਂ ਚਿੱਤ ਭੈੜਾ ਨਾ ਕਰ ਆਪਦਾ ਹੈ। ਜਿਹੜਾ ਕੁਛ ਹੋਣਾ ਸੀ ਉਹ ਤਾਂ ਗਿਆ ਹੋ, ਸ਼ੁਕਰ ਕਰ ਤੇਰਾ ਖਹਿੜਾ ਛੁੱਟ ਗਿਆ। ਨਾ ਜਾਣੇ ਉੱਥੇ ਕੋਈ ਗੱਲਬਾਤ ਕਰ ਦਿੰਦੇ, ਕੋਈ ਤੈਨੂੰ ਕੁਛ ਉਹੀ ਗੱਲ ਪਾ ਕੇ ਤੈਨੂੰ ਮਾਰ ਦਿੰਦੇ, ਫੇਰ ਜਾਨ ਗਵਾ ਕੇ ਬਹਿ ਜਾਂਦੀ।
ਉਹੀ ਤਾਂ ਹੈ। ਉਹਨੂੰ ਇਹੀ ਇਹੀ ਗੱਲ ਤਾਂ ਇਹਨੂੰ ਮੈਂ ਸਮਝਾਈ ਜਾਂਦੀ ਆ ਵੀ ਪੁੱਤ ਰੱਬ ਨੇ ਆਪਣੇ ਹਲੇ ਵੀ ਕੱਖ ਰੱਖਤੇ, ਆਪਾਂ ਵਸਦਿਆਂ 'ਚ ਰਹਿ ਗਏ ਹੈਂ।
ਹਾਂ, ਉਹੀ ਤਾਂ ਗੱਲ ਆ।
ਵੀ ਇਹੋ ਜਿਹੇ ਬੰਦਿਆਂ ਦੇ ਚਿੱਤ ਦੀ ਬੇਈਮਾਨੀ ਆਪਾਂ ਨੂੰ ਕੁਛ ਨਹੀਂ ਪਤਾ ਹੁੰਦੀ, ਜਦੋਂ ਉਹਨਾਂ ਨੇ ਤੇਰੇ ਨਾਲ ਕੋਈ ਨੂੰਹ ਵਾਲਾ ਰੱਖਿਆ ਹੀ ਨਹੀਂ ਵਤੀਰਾ।
ਨਾਲੇ ਭਾਈ ਤੂੰ ਐਂ ਕਰ, ਕਿਉਂ ਸੋਚਦੀ ਆਂ ਵੀ ਤੇਰੇ ਨਾਲ ਕੱਲੀ ਨਾਲ ਇਹ ਕੁਛ ਹੋਇਆ?
ਹਾਂ। ਹੂੰ।
ਬਥੇਰੀ ਦੁਨੀਆ ਇਹੋ ਜਿਹੀ ਪਈ ਐ ਹੈ ਜਿਹਦੇ ਨਾਲ ਆਹ ਆਹੀ ਕੁਛ ਹੁੰਦਾਗਾ। ਕੋਈ ਕੁੜੀਆਂ ਮਾਰਤੀਆਂ, ਕੋਈ ਕੁੜੀਆਂ ਅੱਗ ਲਾਤੀ ਦਾਜ ਕਰਕੇ, ਕੋਈ ਕੀ ਕੁਛ ਹੋ ਜਾਂਦਾ। ਵੀ ਸ਼ੁਕਰ ਕਰ ਤੂੰ ਬਚ ਗਈ ਆ।
ਹਾਂ, ਉਹੀ ਤਾਂ ਹੈ।
ਤੇ
ਭਲਾ ਉਹ ਜਿਨ੍ਹਾਂ ਦੀਆਂ ਕੁੜੀਆਂ ਨੂੰ ਫੂਕ ਦਿੰਦੇ ਨੇ, ਮਾਰ ਦਿੰਦੇ, ਅੰਦਰ ਹੀ ਜ਼ਹਿਰਾਂ ਪਿਆ ਦਿੰਦੇ, ਉਹ ਮਾਪੇ ਕਿੱਧਰ ਨੂੰ ਜਾਣ?
ਤੇ ਹੋਰ ਕਿੱਧਰ ਨੂੰ ਜਾਣ ਉਹ?
ਮਾਪਿਆਂ ਦੀ ਕੋਈ ਜੀਵਤ ਨਹੀਂ ਰਹਿੰਦੀ ਸਾਰੀ ਉਮਰ, ਫਿਰ ਅਗਲਾ ਤੜਫਦੇ ਆ ਧੀਆਂ ਕੰਨਿਓ।
ਨਾਲੇ
ਹੁਣ ਤੂੰ ਸਾਡੀਆਂ ਅੱਖਾਂ ਦੇ ਸਾਹਮਣੇ ਤਾਂ ਹੈਗੀ ਐ।
ਨਾਲੇ ਐਂ ਦੇਖ, ਨਿੱਕੇ ਕੀ ਪਾਲੋ ਸੀ ਸਾਡੇ ਪਿੰਡ ਭਾਈ, ਉਹ ਤੈਨੂੰ ਤਾਂ ਪਤਾ ਪੁੱਤ ਹਨਾ,
ਹਾਂ।
ਹਾਂਜੀ।
ਉਹਨਾਂ ਦੀ ਕੁੜੀ ਦਾ ਕੀ ਕੀਤਾ ਭਾਈ, ਵਿਆਹ ਕੀਤਾ ਬਹੁਤ ਸੋਹਣਾ, ਜਿੰਨਾ ਵਿਚਾਰਾ ਸਰਿਆ ਉਹਨਾਂ ਪੂਰਾ ਸਭ ਕੁਝ ਦਿੱਤਾ ਉਹਨਾਂ ਨੇ, ਕੋਈ ਚੀਜ਼ ਦੀ ਕਮੀ ਨਹੀਂ ਸੀ, ਵਧੀਆ ਵਿਆਹ ਕੀਤਾ।
ਹਾਂ, ਮਾਂ ਪਿਓ ਕੁਛ ਨਹੀਂ ਲੁਕੋ ਕੇ ਰੱਖਦਾ ਹੁੰਦਾ। ਹਾਂ।
ਤੇ ਤੂੰ ਐਸਾ ਲਾ ਵੀ ਮਹੀਨਾ ਨਹੀਂ ਪੈਣ ਦਿੱਤਾ, ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਭਾਈ ਜਦੋਂ ਪਿੰਡ ਦੇ ਵਿੱਚ ਖਬਰ ਆ ਗਈ ਆ ਕਿ ਵੀ ਸੱਦ ਲੈ ਵੀ ਐਂ ਕਰਕੇ ਤਾਂ ਫਾਹਾ ਲੈ ਗਈ ਕੁੜੀ।
ਹਾਂ। ਹਾਏ ਹਾਏ।
ਹੂੰ।
ਮਹੀਨੇ ਦੇ ਵਿੱਚ ਵਿੱਚ ਹੀ ਉਹਨਾਂ ਨੇ ਕੁੜੀ ਮਾਰ ਕੇ ਖਪਾਤੀ। ਤੁਸੀਂ ਐ ਹਿਸਾਬ
ਬਾਈ ਫਿਰ ਮੇਰੀ ਗੱਲ ਸੁਣ, ਹੁਣ ਜਵਾਕੜੀ ਜੇ ਤਾਂ ਮਾਪਿਆਂ ਨੂੰ ਦੱਸਦੀ ਹੈ ਤਾਂ ਬਚਤ ਹੋ ਜਾਂਦੀ।
ਹਾਂ ਨਾ ਦੱਸ ਉਹ
ਕਈ ਧੀਆਂ ਨਾ ਐ ਸੋਚ ਜਾਂਦੀਆਂ ਵੀ ਮੇਰੇ ਮਾਪਿਆਂ ਨੇ ਸਾਰਾ ਘਰ ਇਹਨਾਂ ਦੇ ਢੋਤਾ।
ਦੱਸੇ ਦੱਸੇ ਕਿਹਨੂੰ, ਕੱਲਾ ਭਰਾ ਸੀ ਹੈ, ਮਾਂ ਸੀ, ਮਾਂ ਬੈਠੀ ਸੀ ਉਹ ਕੈਂਸਰ ਦੀ ਮਰੀਜ਼, ਪਿਓ ਹੈ ਨਹੀਂ ਸੀਗਾ ਸਿਰ ਤੇ, ਠੀਕ ਹੈ ਨਾ।
ਹਾਂ। ਓਹੋ। ਹਾਂ।
ਐ ਸੀ ਵੀ ਚੱਲ ਜੇ ਮੈਂ ਕੁਛ ਉਹ ਕਰੂੰਗੀ ਮੇਰੇ ਭਰਾ ਨੂੰ ਨਾ ਕੁਛ ਹੋਵੇ ਤੇ ਕੱਲ ਨੂੰ ਇਹਨੇ ਵੀ ਆਪਦਾ ਘਰ ਵਸਾਉਣਾ। ਹੁਣ ਮਾਂ ਪੁੱਤ ਆ ਵਿਚਾਰੇ, ਉਹੀ ਗੱਲ, ਕੁੜੀ ਨਾਲ ਤਾਂ ਘਰੋਂ ਘਰ ਲਾਇਆ ਕੁੜੀ ਤੇ ਤੇ ਨਾਲੇ ਉਹ ਗਵਾ ਕੇ ਬੈਠ ਗਏ।
ਬਸ। ਤਾਂ ਹੀ ਤਾਂ ਜਵਾਕੜੀ ਨੇ ਆਪਦੀ ਜਾਨ ਖਪਾਤੀ, ਪਰ ਉਹਨੇ ਇਹ ਨਹੀਂ ਸੋਚਿਆ ਵੀ ਮੇਰੀ ਮਾਂ ਤਾਂ ਪਹਿਲਾਂ ਮੰਜੇ 'ਚ ਪਈ ਆ, ਉਹਦਾ ਉਹਦਾ ਕੀ ਬਣੂਗਾ।
ਹੂੰ ਕੀ ਬਣੂ ਗੱਲ ਤਾਂ ਨਹੀਂ, ਉਦੋਂ ਉਦੋਂ ਨਹੀਂ ਪਤਾ ਲੱਗਦਾ ਕੁਛ, ਠੀਕ ਹੈ ਨਾ।
ਹੈਂ, ਉਦੋਂ ਬਾਈ ਬੰਦੇ ਦੇ ਸਾਣ ਲੱਗ ਜਾਂਦੇ ਐ। ਹਾਂ, ਕੁਛ ਨਹੀਂ ਪਤਾ ਲੱਗਦਾ।
ਸਮਾਂ ਦੀ ਤੂੰ ਤਾਂ ਇਹ ਗੱਲਾਂ ਉਹ ਕਰ ਵੀ ਅਸੀਂ ਸਾਰੇ ਤੇਰੇ ਨਾਲ ਖੜੇ ਆ ਪੁੱਤ, ਠੀਕ ਹੈ ਨਾ।
ਹਾਂ।
ਕੋਈ ਗੱਲ ਨਹੀਂ, ਇਹੋ ਜਿਹਾ ਵਾਧੇ ਘਾਟੇ ਜ਼ਿੰਦਗੀ ਦੇ ਵਿੱਚ ਹੋ ਜਾਂਦੇ ਨੇ, ਗਲਤੀਆਂ ਕਿਹਦੇ ਤੋਂ ਨਹੀਂ ਹੁੰਦੀਆਂ, ਠੀਕ ਹੈ ਨਾ।
ਬਸ ਫਿਰ ਬਾਕੀ ਫਿਰ ਜਿਹੜੀਆਂ ਮੱਥੇ ਦੀਆਂ ਲਿਖੀਆਂ ਉਹਨੂੰ ਕੋਈ ਮੇਟ ਨਹੀਂ ਸਕਦਾ।
ਉਹਨੂੰ ਨਹੀਂ ਕੋਈ ਮੇਟ ਸਕਦਾ, ਠੀਕ ਹੈ ਨਾ।
ਹਾਂ।
ਇੰਨੀ ਖੁਸ਼ ਆਈ ਸੀ ਲੈ, ਕਿੰਨਾ ਹੱਸੀ ਜਾਂਦੀ ਸੀ, ਹੁਣ ਐ ਮੂੰਹ ਤੇ ਲਮਕਾ ਕੇ ਬੈਠ ਗਈ ਐ।
ਚੱਲ ਹੁਣ ਜਦੋਂ ਗੱਲ ਵੀ ਤਾਂ ਫਿਰ ਦੱਸਣੀ ਸੀ, ਗੱਲ ਕਰਕੇ ਉਹ ਹੋਣ ਲੱਗ ਗਈ, ਇਹਦਾ ਕਿਹੜਾ ਮਨ ਕਰਦਾ ਪੁੱਤ ਉੱਥੋਂ ਆਉਣ ਨੂੰ
ਹੋਰ ਹੁਣ
ਉਹ
ਹੈ।
ਬਾਪੂ ਨਾਲੇ ਹੁਣ ਤਾਂ ਨਾ ਅੱਗੇ ਦਾ ਸੋਚੋ ਵੀ ਆਪਾਂ ਅੱਗੇ ਕਰਨਾ ਕੀ ਹੈ, ਪੁਰਾਣੀਆਂ ਗੱਲਾਂ ਸਾਰੀਆਂ ਛੱਡ ਦਿਓ, ਮੈਂ ਤਾਂ
ਹਾਂ
ਪੁੱਤ ਉਹੀ ਹੈ, ਮੈਂ ਤਾਂ ਆਪ ਹੁਣ ਕਹਿਣੀ ਆ ਵੀ ਅੱਗੇ ਤਾਂ ਚੱਲ ਜਿਹੜੀ ਮੇਰੀ ਧੀ ਨੇ ਦੁੱਖ ਭੋਗ ਲਏ ਭੋਗ ਲਏ ਭਾਈ, ਹੁਣ ਗਾਹਾਂ ਨੂੰ ਇਹੋ ਜਿਹੇ ਥਾਂ ਤੇ ਮੈਂ ਤਾਂ ਰਿਸ਼ਤਾ ਕਰੂੰਗੀ ਵੀ ਜਿੱਥੇ ਮੇਰੀ ਧੀ ਨੂੰ ਖੁਸ਼ੀਆਂ ਹੀ ਖੁਸ਼ੀਆਂ ਮਿਲਣ।
ਐਂ ਕਹਿਣਾ।
ਹਾਂ
ਹਾਂ।
ਨਾਲੇ ਮੇਰੀ ਗੱਲ ਸੁਣ ਲਾਡੀ ਪੁੱਤ, ਆਪਣੇ ਘਰੇ ਸੁੱਖ ਨਾਲ ਰੰਗ ਲੱਗੇ ਹੋਏ ਨੇ,
ਹੂੰ।
ਹਾਂ
ਰੱਬ ਨੇ ਆਪਾਂ ਤੋਂ ਕੁਛ ਨਹੀਂ ਲੁਕੋ ਕੇ ਰੱਖਿਆ ਹੈਗਾ ਹੈ।
ਲੁਕੋਇਆ, ਸਹੀ ਗੱਲ ਆ।
ਉਹੀ ਤਾਂ ਗੱਲ ਹੈ।
ਤੇ ਵੀ ਮੈਂ ਤਾਂ ਹੈਗਾ ਵੀ ਚੱਲ ਜਿਹੜਾ ਇਹਦਾ ਹਿੱਸਾ ਬਣਦਾ ਮੈਂ ਤੈਨੂੰ ਪੰਜ ਚਾਰ ਕਿੱਲੇ ਜ਼ਮੀਨ ਦੇ ਦੇ ਕੇ ਆਪਾਂ ਅਗਲੇ ਦਾ ਘਰ ਭਰ ਦਿਆਂਗੇ।
ਹਾਂ, ਵੀ ਗਾਹਾਂ ਤੋਂ ਬੋਲਣਾ ਨਾ ਰਹੇ ਬੰਦਾ ਵੀ ਸਾਨੂੰ ਆਹ ਚੀਜ਼ ਨਹੀਂ
ਹਾਂ।
ਮਾਂ, ਮੇਰੀ ਗੱਲ ਸੁਣੋ, ਜਦੋਂ ਇੱਕ ਵਾਰੀ ਮੇਰੇ ਨਾਲ ਇਹੋ ਜਿਹਾ ਕੁਝ ਬਣ ਗਿਆ, ਦੁਬਾਰੇ ਕਿਉਂ ਤੁਸੀਂ ਛੇੜਦੇ ਹੋ ਉਹੀ ਚੀਜ਼ਾਂ?
ਦਿੱਤੀ ਤਾਂ ਆਹ ਚੀਜ਼ ਨਹੀਂ।
ਪੁੱਤ ਹੁਣ ਤੈਨੂੰ ਮੈਂ ਬਾਹਰ ਬਿਠਾ ਕੇ ਰੱਖੂੰ, ਧੀਆਂ ਨੂੰ ਕੌਣ ਰੱਖਦਾ ਘਰੇ? ਤੈਨੂੰ ਪਤਾ ਹੁਣ ਲੋਕਾਂ ਤੋਂ ਕੀ ਕੀ ਸੁਣਨਾ ਪਊ, ਅਗਲਾ ਕਹੂਗਾ ਵੀ ਮਾਂ ਨੇ ਧੀ ਨੂੰ ਵਿਆਹਿਆ ਨਹੀਂ ਹੈਗਾ, ਖਾਨੀ ਧੀ 'ਚ ਕੀ ਖੋਟ ਸੀ।
ਉਹ ਭਾਈ
ਹਾਂ, ਜਾਂ ਮੈਨੂੰ ਕਹੂ ਅਗਲਾ ਵੀ ਭਰਾ ਨੇ
ਹੈ।
ਗੱਲ ਸੁਣ,
ਜਾਣ ਕੇ ਹਿੱਸਾ ਨਾ ਦੇਣ ਦੇ ਮਾਰੇ ਨੇ ਐਂ ਕਰਤਾ ਐਂ ਕਰਤਾ, ਵੀ ਹੁਣ ਤਾਂ ਆਪਣੇ ਕੋਲੇ ਸਾਰਾ ਕੁਛ ਆ, ਜੇ ਲੱਗ ਜੂਗਾ ਪੰਜਾਹ ਸੱਠ ਲੱਖ ਰੁਪਈਆ, ਕਰੋੜ ਲੱਗ ਜੂਗਾ, ਪਰ
ਹਾਂ।
ਉਹ ਚੱਲ ਮੇਰੀ ਗੱਲ ਸੁਣ ਪੁੱਤ, ਠੀਕ ਹੈ ਨਾ।
ਤੇਰੇ ਤੇ ਲਾ ਦਿਆਂਗੇ।
ਇਹ ਤਾਂ ਬੇਇੱਜ਼ਤੀ ਹੁੰਦੀ ਹੈ ਧੀਆਂ ਜਦੋਂ ਪੇਕਿਆਂ ਤੋਂ ਹਿੱਸਾ ਲੈ ਕੇ ਆਉਂਦੀਆਂ, ਠੀਕ ਹੈ।
ਹੂੰ।
ਜਦੋਂ ਆਪਾਂ ਇਹਦਾ ਚੰਗੇ ਥਾਂ ਤੇ ਘਰ ਭਾਲ ਕੇ ਚੰਗਾ ਵਧੀਆ ਕਰਾਂਗੇ, ਕੋਈ ਦੇਖ ਪਰਖ ਕੇ ਕਰਾਂਗੇ, ਐ ਨਹੀਂ, ਠੀਕ ਹੈ ਨਾ।
ਚੱਲ ਬੇਇੱਜ਼ਤੀ ਵਾਲੀ ਤਾਂ ਕੀ ਗੱਲ ਐ।
ਪਤਾ ਕੀ ਗੱਲ ਆ, ਮੁੜ ਕੇ ਦੇੜ ਕੇ ਬੁਣਿਆ ਨਹੀਂ ਜਾਂਦਾ ਭੈਣੇ, ਤੈਨੂੰ ਵੀ ਪਤਾ ਇਸ ਗੱਲ ਦਾ ਵੀ ਕੱਲ ਨੂੰ ਕੋਈ ਗੱਲਬਾਤ ਇਦਾਂ ਦੀ ਦੁਬਾਰਾ ਨਾ ਹੋਵੇ।
ਹਾਂਜੀ। ਹਾਂ।
ਨਾਲੇ ਮਾਂ ਹੁਣ ਤਾਂ ਜੇ ਕਿਤੇ ਕਰਨਾ ਵੀ ਹੈ ਨਾ, ਉੱਥੇ ਪਹਿਲਾਂ ਗੱਲ ਕਾਰਨ ਲਿਓ, ਠੀਕ ਹੈ, ਵੀ ਭਾਈ ਸਾਨੂੰ ਅਸੀਂ ਆਹ ਚੀਜ਼ਾਂ ਦਿਆਂਗੇ, ਕੱਲ ਨੂੰ ਜੇ ਕਿਤੇ ਸਾਡੀ ਧੀ ਨੂੰ ਕੋਈ ਤਕਲੀਫ ਆ ਗਈ, ਠੀਕ ਹੈ, ਤੇ ਫੇਰ ਸਾਥੋਂ ਬੁਰਾ ਕੋਈ ਨਹੀਂ।
ਹਾਂ। ਲਾਡੀ ਪੁੱਤ ਦੇਖ, ਦੇਣ ਲੈਣ ਕੰਨਿਓ ਤਾਂ ਆਪਾਂ ਕਹਾਉਂਦੇ ਹੀ ਨਹੀਂ ਹੈ।
ਬਸ।
ਮੈਨੂੰ ਤਾਂ ਪਹਿਲਾਂ ਹੀ ਐਂ ਸੀਗਾ ਵੀ ਹਾਏ ਮੇਰੀ ਧੀ ਨੂੰ ਐਂ ਤੋਰਤਾ ਉਹਨੇ ਕੰਨੋਂ ਫੜ ਕੇ।
ਹੂੰ।
ਮੈਂ ਤਾਂ ਉਦੋਂ ਦੀ ਇਹ ਗੱਲ ਦਿਲ 'ਚ ਰੜਕਦੀ ਹੈ ਵੀ ਮੈਂ ਹੁਣ ਭਾਈ ਆਪਦੇ ਹੱਥੀਂ ਕਾਰਜ ਕਰੂੰਗੀ, ਆਪਦਾ ਤੈਨੂੰ ਵੀ ਦੇਖ ਪੁੱਤ ਕੋਈ ਫਰਕ ਨਹੀਂ ਪੈਂਦਾ, ਮੈਨੂੰ ਤਾਂ ਦੋਨੇ ਤੁਸੀਂ ਇੱਕੋ ਜਿਹੇ ਹੈ, ਜਿਹੋ ਜਿਹਾ ਤੂੰ ਉਹੀ ਜੀਤੀ।
ਹੂੰ। ਮੈਂ ਤਾਂ ਇਹਨੂੰ ਪਹਿਲੇ ਦਿਨ ਹੀ ਕਿਹਾ ਸੀ।
ਮੈਂ ਤਾਂ ਇਹਨੂੰ ਆਏਗਾ ਵੀ ਚੱਲ ਇਹਦਾ ਬਣਦਾ ਹਿੱਸਾ ਆਪਾਂ ਇਹਨੂੰ ਦੇ ਹੀ ਦੇਵਾਂਗੇ।
ਉਹ ਮਾਂ, ਮੈਂ ਤਾਂ ਆਪ ਤੈਨੂੰ ਇਹੀ ਗੱਲ ਕਹਿਣਾ, ਮੈਂ ਤੇ ਮਨਿੰਦਰ ਨੇ ਗੱਲ ਕੀਤੀ ਹੋਈ ਆ, ਠੀਕ ਹੈ, ਵੀ ਆਪਾਂ ਹਿੱਸਾ ਰੱਖਣਾ ਨਹੀਂ, ਜਿੰਨਾ ਇਹਦਾ ਬਣਦਾ ਇਹਨੂੰ ਦੇ ਦਿਆਂਗੇ, ਜਿੰਨਾ ਹਰਪ੍ਰੀਤ ਕਾ ਕਾਲੇ ਕਾ ਬਣਦਾ ਉਹਨਾਂ ਨੂੰ ਦੇ ਦਾਂਗੇ।
ਹਾਂ ਹਾਂ ਹਾਂ
ਆਪਾਂ ਆਪ ਸਿਰ ਤੋਂ ਭਰ ਲਾਵੇਂ ਵੀ ਕੱਲ ਨੂੰ ਉਹਨਾਂ ਦੇ ਜਵਾਕ ਆਪਾਂ ਨੂੰ ਗਾਲਾਂ ਨਾ ਦੇਣ, ਠੀਕ ਹੈ?
ਹਾਂ ਹਾਂ ਹਾਂ, ਬਸ ਉਹੀ ਹੈ।
ਆਪਣੀ ਜਿਹੜੀ ਰਹਿੰਦੀ ਜ਼ਿੰਦਗੀ ਆ ਉਹ ਸੌਖੀ ਲੱਗ ਜੇ ਬਸ।
ਮੈਂ ਤਾਂ ਦੇਖ ਹੁਣ ਜਿਹੜਾ ਕੁਛ ਆਪਦੇ ਮਨ 'ਚ ਸੋਚੀ ਬੈਠੀ ਆ, ਮੈਂ ਤਾਂ ਭਾਈ ਚੂਲੀ ਛੱਡਦੀ, ਠੀਕ ਹੈ ਨਾ।
ਬਸ।
ਮੈਨੂੰ ਆਏਗਾ ਵੀ ਚੱਲ ਮੇਰੀ ਜਾਨ ਸੌਖੀ ਨਿਕਲ ਜੂ ਵੀ ਮੈਂ ਆਪਦੀ ਧੀ ਨੂੰ ਘਰੋਂ ਖਾਲੀ ਨਹੀਂ ਤੋਰਿਆ। ਜਦੋਂ ਦਾ ਮੈਨੂੰ ਪਤਾ ਲੱਗਿਆ ਨੇ ਮੇਰੀ ਧੀ ਨੂੰ ਉਹਨੇ ਐ ਤੋਰਿਆ, ਮੇਰੇ ਤਾਂ ਬਸ ਉਦੋਂ ਦੀ ਇਹਨਾਂ ਚੀਜ਼ਾਂ ਦੀਆਂ ਰੜਕਾਂ ਪਈ ਜਾਂਦੀਆਂ। ਹੁਣ ਮੈਂ ਆਪਦੇ ਬਸ ਉਹ ਆਪਦੇ ਸਾਰੇ ਚਾਅ ਲਾਡ ਪੂਰੇ ਕਰੂੰ ਭਾਈ, ਜਿਹੜੀਆਂ ਮੇਰੇ ਮਨ ਦੀਆਂ ਰੀਝਾਂ ਨੇ।
ਤੇ ਮੈਂ ਮੈਂ ਨਹੀਂ ਤੈਨੂੰ ਦੱਸ ਸਕਦਾ ਜਦੋਂ ਹੁਣ ਮੇਰੇ ਮਨ ਦੇ ਵਿੱਚ ਕੀ ਉਤਰਦੀ ਹੈ ਕੀ ਨਹੀਂ ਉਤਰਦੀ, ਜਿਵੇਂ ਉਹ ਬੋਲਦੇ ਸੀਗੇ ਹੈ।
ਹਾਂ ਚਲ ਉਹਨਾਂ ਦਾ ਤਾਂ ਹੁਣ ਕਨਿਸ਼ਟਾਂ ਦਾ ਤੂੰ ਨਾ ਹੀ ਨਾ ਲਿਆ ਕਰ ਆਪਣੇ ਘਰ 'ਚ।
ਮੈਂ ਤਾਂ ਮਾਂ ਕਦੇ ਮੈਨੂੰ ਦੱਸਾਂ ਇੰਨਾ ਕਿਸੇ ਨੂੰ ਬੋਲਣ ਹੀ ਨਹੀਂ ਦਿੱਤਾ ਜਿੰਨਾ ਉਹ ਬੋਲ ਗਏ।
ਹਾਂ
ਬਸ ਇੱਕ ਸਰਪੰਚ ਸਾਹਿਬ ਨੇ ਮੂੰਹ ਬੰਦ ਕਰਿਆ ਸੀ ਮੇਰਾ ਵੀ
ਬਸ ਪੁੱਤ
ਜੀਤੀ, ਅੱਜ ਆਪਾਂ ਚਾਹ ਬਣਾ ਲਈ, ਫਿਰ ਲੈ ਕੇ
ਤੂੰ ਚੁੱਪ ਕਰ ਜਾ।
ਉਹੀ ਹੁਣ ਉਹਨਾਂ ਨੇ ਤਾਂ ਸ਼ਰਮ ਨਹੀਂ ਮੰਨੀ,
ਜਾਣੀ ਉਧਰ ਵੀਰੇ ਨੇ ਖੇਤ ਹਨਾ।
ਹਾਂ
ਉਹਨਾਂ ਨੇ ਪੰਚਾਇਤ ਦੀ ਸ਼ਰਮ ਨਹੀਂ ਮੰਨੀ।
ਚਲ ਆ ਜਾ।
ਅਗਲੇ ਦੇਖ ਪੰਚਾਇਤਾਂ ਵਾਲਿਆਂ ਨੇ ਵੀ ਕਿਹਾ, ਉਹ ਕਹਿੰਦੇ ਵੀ ਜੇ ਤੁਸੀਂ ਆਪਦਾ ਹੀ ਕੁਛ ਇਹਨਾਂ ਨੂੰ ਬੋਲਣਾ ਸੀ, ਸਾਨੂੰ ਕਿਉਂ ਸੱਦਿਆ?
ਹਾਂ।
ਇਹ ਸ਼ਿੰਦਰਪਾਲ ਕੀ ਕਹਿ ਰਹੀ ਹੈ ਵੀ ਜੀਤੀ ਦੇ ਵਿਆਹ ਦੇ ਉੱਤੇ ਮੈਂ ਆਪਦੀ ਜ਼ਮੀਨ ਦੇ ਵਿੱਚੋਂ ਬਣਦਾ ਹੋਇਆ ਹਿੱਸਾ ਲਾ ਦੂੰਗੀ? ਇਹਦਾ ਮਤਲਬ ਇਹਦਾ ਮਤਲਬ ਮੇਰੀ ਧੀ ਦਾ ਹਿੱਸਾ ਘਟ ਜਾਏਗਾ।
ਮਹਿੰਦਰ ਪੁੱਤ।
ਹਾਂਜੀ ਡੈਡੀ। ਤੁਸੀਂ ਕਿ ਬੈਗ ਚੱਕ ਰੱਖਿਆ?
ਹਾਂ ਬਸ ਪੁੱਤ, ਮੈਂ ਜਾਂਦਾ ਸੀ।
ਕਿਉਂ ਨਾ, ਤੁਸੀਂ ਤਾਂ ਰਹਿਣਾ ਸੀ ਅੱਜ।
ਨਹੀਂ ਰਿਹਾ ਕਿੱਥੇ ਜਾਂਦਾ ਪੁੱਤ, ਤੈਨੂੰ ਪਤਾ ਹੀ ਹੈ ਝੋਨਾ ਲੱਗੀ ਜਾਂਦਾ ਗਾ ਫਿਰ ਹਨਾ, ਤੇ ਜਾਣਾ ਹੀ ਪੈਣਾ ਸੀਗਾ।
ਨਹੀਂ ਲਾਡੀ, ਆ ਬਾਹਰ ਆ ਖੜਾ ਆ। ਤੁਸੀਂ ਆਏ ਕਿਉਂ ਕਰੀ ਡੈਡੀ? ਤੁਸੀਂ ਰਹਿ ਪਓ ਨਾ ਅੱਜ ਸਾਡੇ ਕੋਲ।
ਕੀ ਹੋ ਗਿਆ?
ਉਹ ਰਿਹਾ ਕਿੱਥੇ ਜਾਂਦਾ,
ਆ ਦੇਖੋ, ਡੈਡੀ ਕਹਿੰਦੇ ਅਸੀਂ ਜਾਣਾ।
ਲੈ, ਤੁਸੀਂ ਤਾਂ ਕਹਿੰਦੇ ਸੀ ਰਹੋਗੇ।
ਮੈਂ ਜਾਂਦਾ ਸੀ ਪੁੱਤ। ਲੈ ਰਿਹਾ ਕਿੱਥੇ ਜਾਂਦਾ, ਹੁਣ ਝੋਨਾ ਲੱਗੀ ਜਾਂਦਾ ਗਾ, ਝੋਨਾ ਕਿੱਥੇ ਲਾਉਣਾ ਜਾ ਕੇ।
ਕੋਈ ਗੱਲ ਨਹੀਂ, ਤੇ ਉਹ ਤਾਂ ਤੁਸੀਂ ਹੁਣ ਪਹਿਲਾਂ ਇੱਥੇ ਸੀਗੇ, ਦੋ ਦਿਨ ਹੋ ਗਏ, ਤੇ ਹੁਣ ਵੀ ਲੱਗੀ ਜਾਂਦਾ ਸੀਗਾ।
ਨਾ ਨਹੀਂ ਕੋਈ ਗੱਲ ਨਹੀਂ, ਉਦੋਂ ਮੈਂ ਹੈ ਨਹੀਂ ਸੀ।
ਡੈਡੀ ਜੀ, ਕੀ ਹੋ ਗਿਆ? ਤੁਸੀਂ ਇੱਕੋ ਦਮ ਕਿਵੇਂ ਆਏ?
ਨਹੀਂ ਨਹੀਂ ਐ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹਨਾ।
ਮੰਮੀ ਠੀਕ ਹੈ? ਮੰਮੀ ਨੂੰ ਤਾਂ ਨੀ ਕੁਛ ਹੋਇਆ?
ਹਾਂ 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 ਜਮਾ ਠੀਕ, ਜਮਾ ਠੀਕ।
ਮਨਿੰਦਰ, ਕਿਸੇ ਨੇ ਕਹਿਤਾ ਦਿੱਤਾ ਕੁਛ?
ਹੋਰ
ਲੈ ਮੈਨੂੰ ਕਿਹਨੇ ਕੁਛ ਕਹਿਣਾ?
ਮੰਮੀ ਨੇ ਤਾਂ ਕੁਝ ਕਹਿਤਾ ਡੈਡੀ?
ਨਾ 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 ਨਾ, ਕਿਹਨੇ ਕੁਛ ਕਹਿਣਾ ਮੈਨੂੰ ਕਿਸੇ ਨੇ।
ਘਰੇ ਤਾਂ ਸਾਰੇ ਠੀਕ ਨੇ?
ਜਮਾ ਠੀਕ ਠਾਕ ਜਮਾ।
ਫਿਰ ਅ, ਮੈਨੂੰ ਨਾ ਐਂ ਲੱਗਦਾ ਮਨਿੰਦਰ ਜਿਵੇਂ ਕੋਈ ਗੱਲ ਹੋਈ ਹੁੰਦੀ ਹੈ।
ਮੈਂ ਵੀ ਉਹੀ ਤਾਂ ਪੁੱਛੀ ਡੈਡੀ ਇੱਕੋ ਦਮ।
ਕੀ ਗੱਲ? ਉਹ ਕੋਈ ਗੱਲ ਨਹੀਂ ਹੋਈ ਪੁੱਤ, ਕੋਈ ਗੱਲ ਨਹੀਂ ਹੋਈ। ਮੈਂ ਤਾਂ ਉਹ ਉਹ ਮੈਂ ਨਹੀਂ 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 ਨਹੀਂ, ਮੇਰੀ ਗੱਲ ਸੁਣ ਪੁੱਤ, ਸਿਆਣਾ ਬੰਦਾ ਤੂੰ।
ਤੁਸੀਂ ਛੱਡੋ, ਤੁਸੀਂ ਰਹਿਣ ਦਿਓ, ਤੁਸੀਂ ਚਲੋ। ਹੈ,
ਮੈਨੂੰ ਘਰੇ ਸੌ ਕੰਮ ਹੈ, ਜਾਣ ਦੇ।
ਫਿਰ ਤੁਸੀਂ ਦੱਸ ਤਾਂ ਦਿੰਦੇ, ਤੁਸੀਂ ਕੋਈ ਤੁਹਾਨੂੰ ਦੱਸਿਆ ਨਹੀਂ ਕਰਨ, ਇੱਕੋ ਦਮ ਬੈਗ ਚੱਕ ਲਿਆ ਤੁਸੀਂ।
ਬੈਗ ਹੁਣ ਚਾਹ ਪੀਤੀ ਹੈ, ਰੋਟੀ ਖਾਧੀ ਹੈ, ਸਾਰਾ ਕੁਝ ਖਾਧਾ ਪੀਤਾ।
ਚਾਹ ਪਾਣੀ ਤਾਂ ਬਣਾ ਲੈਂਦੇ ਮੈਨੂੰ ਤਾਂ, ਚਾਹ ਚਾਹ ਪੀ ਲੈ।
ਹੁਣ ਕਾਹਦੇ ਲਈ ਇਹ ਦੋ ਦੋ ਤਿੰਨ ਤਿੰਨ ਵਾਰੀ ਇਹ ਕਰਨਾ? ਦੋ ਵਾਰੀ ਚਾਹ ਪੀ ਲਈ ਹੈ, ਹੁਣ ਜਾਊਂਗਾ ਜਾ ਕੇ ਮੈਂ ਉੱਥੇ ਘਰੇ ਜਾ ਕੇ ਰੋਟੀ ਖਾ ਲੂੰ।
ਫਿਰ ਮੈਂ ਗੱਡੀ ਕੱਢ ਲੈਣਾ ਬਾਹਰ, ਗੱਡੀ ਚਲਾ ਲਓ।
ਹਾਂ
ਨਹੀਂ ਨਹੀਂ ਨਹੀਂ, ਮੈਂ ਮੈਂ ਕਾਸੇ ਗੱਡੀ ਤੇ ਨਹੀਂ ਆਣਾ ਕਿਸੇ ਦਿਨ, ਤੂੰ ਬੇਫਿਕਰ ਹੈ, ਠੀਕ ਹੈ?
ਹੈ,
ਡੈਡੀ, ਪੱਕਾ ਕਿਸੇ ਗੱਲ ਦਾ ਗੁੱਸਾ ਤਾਂ ਨਹੀਂ ਡੈਡੀ?
ਨਾ ਨਾ ਨਾ, ਤੁਸੀਂ ਮਾ ਨਾ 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 ਪੁੱਤ, ਕੋਈ ਚੱਕਰ ਵਾਲੀ ਗੱਲ ਨੀ, ਫੇਰ ਗੇੜਾ ਮਾਰ ਲੂੰਗਾ, ਠੀਕ ਹੈ? ਹਾਂ, ਚੰਗਾ, ਸਤਿ ਸ਼੍ਰੀ ਅਕਾਲ।
ਠੀਕ ਹੈ ਡੈਡੀ। ਕੀ ਹੋ ਗਿਆ ਡੈਡੀ ਨੂੰ? ਮੰਮੀ ਨੇ ਤਾਂ ਨਹੀਂ ਕੁਝ ਕਹਿਤਾ? ਪੱਕਾ ਮੰਮੀ ਨੇ ਕੁਝ ਕਿਹਾ ਤਾਂ ਹੀ ਡੈਡੀ ਨੂੰ ਗੁੱਸਾ ਲੱਗਿਆ, ਤੇ ਡੈਡੀ ਨੇ ਅੱਜ ਰਹਿਣਾ ਸੀਗਾ।
ਮੈਨੂੰ ਹੁਣ ਕੀ ਪਤਾ, ਮੈਂ ਤਾਂ ਆਪ ਅੰਦਰ ਸੀਗਾ। ਹੈ, ਮੈਨੂੰ ਕੀ ਪਤਾ ਹੁਣ ਤੁਹਾਡੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ।
ਮੈਂ ਤਾਂ ਉੱਠ ਗਈ ਸੀ ਨਾ ਉੱਥੋਂ, ਮੈਂ ਤਾਂ ਚਾਹ ਬਣਾਉਣ ਵਗ ਗਈ ਸੀਗੀ। ਹੁਣ ਮੈਨੂੰ ਕੀ ਪਤਾ ਕੀ ਗੱਲ ਹੋਈ ਹੈ ਕੀ ਨਹੀਂ ਗੱਲ ਹੋਈ।
ਤੇ ਮੈਂ ਤਾਂ ਆ ਰਿਹਾ ਉਹਦਾ ਗੱਡੀ ਤੇ ਯਾਰ, ਲੈ ਦੇਖ ਲੈ, ਤੂੰ ਮੰਮੀ ਨਾਲ ਗੱਲ ਕਰ ਜਾ ਕੇ, ਗੱਲ ਕੀ ਹੋਈ ਹੈ।
ਮੰਮੀ ਨਾਲ ਤਾਂ ਗੱਲ ਕਰ ਲੈਣੀ ਆ, ਇੱਕੋ ਦਮ ਮੰਮੀ ਤਾਂ ਪਤਾ ਨਹੀਂ ਉੱਥੇ ਨਾ ਮੰਮੀ ਨੂੰ ਕੁਝ ਹੋ ਗਿਆ ਬੇਟਾ, ਇਹ ਦੱਸਿਆ ਨਹੀਂ ਮੈਨੂੰ।
ਤੂੰ ਐਂ ਕਰ, ਫੋਨ ਕਰ ਹੈਂ ਉੱਥੇ ਆਪਦੀ ਮੰਮੀ ਨੂੰ ਫੋਨ ਕਰ, ਫੋਨ ਕਰਕੇ ਪੁੱਛ ਕੇ ਮੰਮੀ ਕੀ ਗੱਲ ਹੈ, ਠੀਕ ਹੈ ਸਾਰਾ ਕੁਝ।
ਹਾਂ, ਮੈਨੂੰ ਤਾਂ ਨਾ ਫਿਕਰ ਜੀ ਹੋਈ ਜਾਂਦੀ ਹੈ ਡੈਡੀ ਦੀ।
ਤੂੰ ਫਿਕਰ ਨਾ ਕਰ, ਤੂੰ ਮਾਂ ਨਾਲ ਗੱਲ ਕਰ।
ਮੈਂ ਗੱਲ ਕਰਦੀ ਹਾਂ।
ਇਹ ਕਿਹੋ ਜਿਹੀ ਗੱਲ ਕਰਤੀ ਹੈ ਲਾਡੀ ਦੀ ਮਾਂ ਨੇ? ਪਰ ਮੈਂ ਤਾਂ ਕਦੇ ਐਂ ਸੋਚਿਆ ਵੀ ਨਹੀਂ ਸੀ ਵੀ ਮੇਰੀ ਮੇਰੀ ਧੀ ਦੇ ਹਿੱਸੇ ਦੀ ਆਈ ਜ਼ਮੀਨ ਕੋਈ ਹੋਰ ਲੈ ਜਾਊਗਾ। ਇਹ ਕੱਲ੍ਹ ਦੀ ਜਵਾਕੜੀ ਮੇਰੀ ਧੀ ਦਾ ਹਿੱਸਾ ਲੈ ਕੇ ਜਾਊਗੀ।